ਸਰ, ਤੁਸੀਂ ਡਿਮੈਂਸ਼ੀਆ ਸੁਣਿਆ ਹੋਣਾ, ਡਿਮੈਂਸ਼ੀਆ ਦੀ ਬਿਮਾਰੀ, ਸਰ ਇਹਦਾ ਟ੍ਰੀਟਮੈਂਟ ਹੈ ਆਪਣੇ ਆਯੁਰਵੇਦਾ 'ਚ?
ਇਹਦਾ ਆਯੁਰਵੈਦਿਕ ਦੇ ਵਿੱਚ ਬਹੁਤ ਵਧੀਆ ਟ੍ਰੀਟਮੈਂਟ ਹੈ। ਜਿਹੜੇ ਡਿਮੈਂਸ਼ੀਆ ਦੇ ਪੇਸ਼ੈਂਟ ਆ, ਉਹ ਸਾਡੇ ਕੋਲੇ ਬਹੁਤ ਆਉਂਦੇ ਆ, ਲੇਕਿਨ ਇੰਡੀਆ 'ਚ ਬਹੁਤ ਘੱਟ ਨੇ। ਇਹ ਫੋਰਨ ਤੋਂ ਜ਼ਿਆਦਾ ਆਉਂਦੇ ਆ ਕੇਸ, ਕਿਉਂਕਿ ਕੁਝ ਖਾਣ ਪਾਨ ਦਾ ਫਰਕ ਪੈ ਰਿਹਾ। ਇਹ ਹਾਲੇ US, Canada ਤੋਂ ਵੀ ਘੱਟ ਆਉਂਦੇ ਆ, ਇਹ ਯੂਕੇ ਤੋਂ ਜ਼ਿਆਦਾ ਆ ਰਹੇ ਆ। ਇੱਦਾਂ ਦੇ ਡਿਮੈਂਸ਼ੀਆ ਦੇ ਬੱਚਿਆਂ ਨੂੰ ਵੀ ਹੋ ਰਿਹਾ, ਛੋਟੇ ਬੱਚਿਆਂ ਨੂੰ ਵੀ ਹੋ ਰਿਹਾ ਤੇ ਔਰ ਵੱਡੇ ਬਜ਼ੁਰਗਾਂ ਤੱਕ ਵੀ ਹੋ ਰਿਹਾ। ਇਹ ਕਿਸੇ ਨੂੰ ਕਿਸੇ ਏਜ 'ਚ ਵੀ ਹੋ ਜਾਂਦਾ। ਪਰ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਖਸਖਸ ਜਿਹੜੀ ਹੈਗੀ ਆ। ਖਸਖਸ ਨੂੰ, ਬਦਾਮ ਨੂੰ ਰਗੜ ਕੇ ਦੁੱਧ ਦੇ ਵਿੱਚ ਪਾ ਕੇ ਲਓ, ਠੰਡਾਈ ਬਣਾ ਕੇ। ਇਹ ਤਾਂ ਇਹਦਾ ਇੱਕ ਘਰੇਲੂ ਇਲਾਜ ਹੈ ਤਾਂ ਕਿ ਬਿਮਾਰੀ ਵਧੇ ਨਾ। ਬਾਕੀ ਇਹਦੇ ਟ੍ਰੀਟਮੈਂਟ ਜਿਹੜੇ ਆ, ਉਹ ਆਯੁਰਵੈਦਿਕ ਸਿਸਟਮ 'ਚ ਹੈਗੇ ਆ। ਇਦਾਂ ਦੇ ਜਿਹੜੇ ਇਲਾਜ ਨੇ, ਉਹ ਜ਼ਿਆਦਾ ਟੀਵੀ ਚੈਨਲਾਂ ਤੇ ਨਹੀਂ ਬੋਲੇ ਜਾਂਦੇ, ਕਿਉਂਕਿ ਕਿਸੇ ਨੂੰ ਉਹ ਮਾਂਹ ਬਾਦੀ, ਕਿਸੇ ਨੂੰ ਸਵਾਦੀ। ਉਹਦੇ ਵਾਸਤੇ ਡਾਕਟਰ ਦੀ ਸਲਾਹ। ਹਾਂ, ਇਹ ਗੱਲ ਮੈਂ ਪੱਕੀ ਦੱਸ ਦਿੰਦਾ ਤੁਹਾਨੂੰ ਕਿ ਅਗਰ ਡਿਮੈਂਸ਼ੀਆ ਦਾ ਕੋਈ ਟ੍ਰੀਟਮੈਂਟ ਹੈਗਾ ਤਾਂ ਉਹ ਸਿਰਫ ਆਯੁਰਵੈਦਿਕ ਸਿਸਟਮ 'ਚ ਹੈ। ਅਗਰ ਕੋਈ ਤੁਹਾਨੂੰ ਅੱਛਾ ਆਯੁਰਵੈਦਿਕ ਦਾ ਵੈਦ ਮਿਲ ਜੇ, ਕਿਉਂਕਿ ਸਾਰੇ ਜਣੇ ਤਾਂ ਮੇਰੇ ਕੋਲੇ ਪਹੁੰਚ ਨਹੀਂ ਸਕਦੇ। ਪੰਜਾਬੀ ਸੁਣਨ ਵਾਲੇ ਹੀ 13 ਕਰੋੜ ਤੋਂ ਵੱਧ ਨੇ। ਹੁਣ 13 ਕਰੋੜ ਕੋਲੇ ਨਾ ਤਾਂ ਸੁਭਾਸ਼ ਗੋਇਲ ਪਹੁੰਚ ਸਕਦਾ, ਨਾ ਸੁਭਾਸ਼ ਗੋਇਲ ਕੋਲੇ ਸਾਰੇ ਪਹੁੰਚ ਸਕਦੇ ਆ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਵਾਸਤੇ ਤੁਸੀਂ ਆਪਦੇ ਨੇੜੇ ਜਿਹੜੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਵਧੀਆ ਅੱਜ ਕੱਲ੍ਹ ਇੰਟੈਲੀਜੈਂਟ ਵੈਦ ਬੈਠੇ ਆ ਤੁਹਾਡੇ ਆਸ-ਪਾਸ, ਉਹਨਾਂ ਨੂੰ ਮਿਲੋ। ਮਿਲ ਕੇ ਇਹ ਆਯੁਰਵੈਦਿਕ ਸਿਸਟਮ ਦੇ ਨਾਲ ਇਹਦਾ ਇਲਾਜ ਕੀਤਾ ਜਾ ਸਕਦਾ।
ਵਾਹ ਜੀ ਵਾਹ, ਬਹੁਤ ਵਧੀਆ।
ਜੀ।
ਗੋਇਲ ਸਾਹਿਬ, ਮੈਂ ਇੱਕ ਸਵਾਲ ਪੁੱਛੂੰਗਾ ਤੁਹਾਨੂੰ। ਮੈਂ ਜਿੱਦਾਂ ਐਕਟਿੰਗ ਫੀਲਡ 'ਚ ਆਉਣ ਤੋਂ ਪਹਿਲਾਂ ਬਾਡੀ ਬਿਲਡਿੰਗ ਕਰਦਾ ਰਿਹਾ, ਸੋ ਮੈਂ ਫਿਟਨੈਸ ਨਾਲ ਬਹੁਤ ਸਾਲਾਂ ਤੋਂ ਜੁੜਿਆ ਹੋਇਆ। ਮੇਰੇ ਸਰਕਲ ਦੇ ਜਿਹੜੇ ਮੇਰੇ ਯਾਰ ਦੋਸਤ, ਕਰੀਬੀ ਦੋਸਤ ਨੇ, ਜਿਹੜੇ ਕਈ ਵਾਰੀ ਆਪਣੀ ਨਿੱਜੀ ਸਮੱਸਿਆਵਾਂ ਜਾਂ ਕੁਝ ਉਹਨਾਂ ਨੂੰ ਪ੍ਰੋਬਲਮਸ ਹੈ, ਮੇਰੇ ਤੋਂ ਪੁੱਛਦੇ ਰਹਿੰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਮੈਨੂੰ ਪਤਾ ਹੋਊਗਾ। ਅੱਜ ਕੱਲ ਮੈਨੂੰ ਇਹ ਐਵਰੀ ਸੈਕਿੰਡ ਥਰਡ ਮੇਰੇ ਮਤਲਬ ਦੋਸਤਾਂ 'ਚ ਮੈਨੂੰ ਆਹ ਪੁੱਛਦੇ ਨੇ ਕਿ ਉਹਨਾਂ ਨੂੰ ਉੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ, ਪੂਰੇ ਹੈਲਦੀ ਨੇ, ਟੈਸਟ ਵੀ ਸਾਰੇ ਕਰਾਏ ਹੋਏ ਨੇ ਉਹਨਾਂ ਨੇ, ਕੋਈ ਵਿਟਾਮਿਨ ਦੀ ਕਮੀ ਨਹੀਂ ਹੈਗੀ, ਜਿੱਦਾਂ B12 ਹੋ ਗਿਆ, ਵਿਟਾਮਿਨ D3, ਸਭ ਤੋਂ ਪਹਿਲੇ ਡਾਕਟਰ ਉਹੀ ਕਹਿੰਦੇ ਨੇ ਜਾ ਕੇ ਟੈਸਟ ਕਰਾਓ, ਕਿਸੇ ਤਰ੍ਹਾਂ ਦੀ ਕੋਈ ਡੈਫੀਸ਼ੀਐਂਸੀ ਨਹੀਂ ਹੁੰਦੀ ਉਹਨਾਂ ਨੂੰ। ਪਰ ਸਵੇਰੇ ਜਦੋਂ ਸੁੱਤੇ ਉੱਠਦੇ ਨੇ ਅਰਲੀ ਮਾਰਨਿੰਗ 15-20 ਮਿੰਟ ਜਾਂ ਅੱਧਾ ਘੰਟਾ ਉਹਨਾਂ ਦੀ ਬਾਡੀ 'ਚ ਬਹੁਤ ਜ਼ਿਆਦਾ ਪੇਨ ਹੋ ਰਹਿੰਦਾ। ਇਹਦਾ ਕੀ ਕਾਰਨ ਹੋ ਸਕਦਾ ਹੈ?
ਇਹਨੂੰ ਨਾ ਇਹ ਬਲੱਡ ਦੇ ਵਿੱਚ ਯੂਰੀਆ ਹੁੰਦਾ ਜਾਂ ਤਾਂ ਜਾਂ ਕਈ ਵਾਰੀ ਉਹ ਕਹਿੰਦੇ ਨੇ ਅਸੀਂ ਟੈਸਟ ਵੀ ਕਰਾਇਆ ਗੋਇਲ ਸਾਹਿਬ, ਆਇਆ ਹੀ ਨਹੀਂ, ਤੁਹਾਨੂੰ ਵੀ ਦੱਸਦੇ ਹੋਣੇ ਆ, ਤੇ ਕੁਝ ਨਹੀਂ ਆਉਂਦਾ। ਇਹ ਨਾ ਬਾਡੀ ਦੇ ਵਿੱਚ ਇੱਕ ਪੋਇਜ਼ਨ ਪਾਰਟ ਹੈ, ਉਹ ਵੱਧ ਜਾਂਦਾ, ਜਿਹਨੂੰ ਅਸੀਂ ਬਹੁਤ ਜ਼ਿਆਦਾ ਤੇਜ਼ਾਬ ਕਹਿੰਦੇ ਆ, ਤੇਜ਼ਾਬੀ ਮਿਹਦਾ ਹੋ ਜਾਂਦਾ ਜਾਂ ਮਤਲਬ ਜਲਨ ਵਾਲੀ ਚੀਜ਼ ਹੋ ਜਾਂਦੀ ਹੈ ਕਿ ਖਾਇਆ ਪੀਆ ਹਜ਼ਮ ਨਹੀਂ ਹੁੰਦਾ। ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਨੇ। ਪਰ ਉਹਦੇ ਵਿੱਚ ਕੀ ਹੈ ਕਿ ਐਦਾਂ ਦੇ ਲੋਕਾਂ ਨੂੰ ਜਿਵੇਂ ਉੱਠਣਗੇ ਉਹ ਸਵੇਰੇ, ਉੱਠਣ ਨੂੰ ਜੀ ਨਹੀਂ ਕਰਦਾ, ਉਹ ਅੱਖ ਖੁੱਲ ਜਾਂਦੀ ਆ, ਉੱਠਦੇ ਉੱਠਦੇ ਕਹਿਣਗੇ ਚੱਲ ਉੱਠਦੇ ਆ ਉੱਠਦੇ ਆ, ਜਦੋਂ ਐਨ ਬੱਸ ਹੋ ਜਾਂਦੀ ਆ ਵੀ ਹੁਣ ਬਸ ਜਾਣਾ ਹੀ ਪਊਗਾ, ਦਫ਼ਤਰ ਦਾ ਟਾਈਮ ਹੋ ਗਿਆ ਹੈਨਾ, ਵੀ ਉੱਥੇ ਜਾਂਦੇ ਫਿਰ ਕਲਾਸ ਲੱਗਣੀ ਆ, ਤੇ ਉਹ ਫਿਰ ਉੱਠ ਕੇ ਤਿਆਰ ਹੁੰਦੇ ਆ। ਅੱਛਾ, ਜਦੋਂ ਤਿਆਰ ਹੋ ਕੇ ਫਿੱਟ ਹੋ ਜਾਂਦੇ ਫਿਰ ਓਕੇ, ਫਿਰ ਉਹਨਾਂ ਨਾਲ ਤਾਂ ਮੈਨੂੰ ਕੁਝ ਵੀ ਨਹੀਂ ਹੋਇਆ ਯਾਰ, ਮੈਂ ਐਵੇਂ
ਅੱਧਾ ਕੁ ਘੰਟਾ ਮਤਲਬ ਸਟਿਫਨੈਸ ਹੀ ਰਹਿੰਦੀ ਹੈ ਬਹੁਤ ਜ਼ਿਆਦਾ
ਮੈਂ ਉਹੀ ਪਿਆ ਰਿਹਾ, ਮੈਂ ਤਾਂ ਚੰਗਾ ਭਲਾ ਠੀਕ ਆ। ਉਹ ਜਿਹੜੀ ਇੱਕ ਸਟਿਫਨੈਸ ਹੈ ਬਾਡੀ ਦੀ, ਉਹਦੇ ਵਾਸਤੇ ਸਭ ਤੋਂ ਬੈਸਟ ਚੀਜ਼ ਤਾਂ ਮੈਂ ਇਹੀ ਦੱਸੀ ਹੈ ਕਿ ਜਿਹੜਾ ਹਲਦੀ ਵਾਲਾ ਦੁੱਧ ਰਾਤ ਨੂੰ ਲੈ ਕੇ ਅਗਰ ਉਹ ਸੌਂਦਾ ਹੈ, ਇੱਕ ਚਮਚਾ ਦੇਸੀ ਘਿਓ ਤੇ ਇੱਕ ਅੱਧਾ ਚਮਚਾ ਉਹ 'ਚ ਹਲਦੀ ਪਾ ਕੇ ਦੁੱਧ 'ਚ ਉਬਾਲ ਕੇ ਚੰਗੀ ਤਰ੍ਹਾਂ ਰਾਤ ਨੂੰ ਪੀ ਲਵੇ। ਹੁਣ ਜਿਹੜਾ ਰਾਤ ਨੂੰ ਕੁਝ ਹੋਰ ਪੀਂਦਾ, ਉਹਨੂੰ ਚਾਹੀਦਾ ਕਿ ਉਹ ਤੜਕੇ ਪੀ ਲਵੇ ਜਾਂ
ਗਰਮੀਆਂ 'ਚ ਵੀ ਆਪਾਂ ਪੀ ਸਕਦੇ ਹਾਂ?
ਹਰ ਮੌਸਮ 'ਚ, ਹਰ ਮੌਸਮ 'ਚ।
ਏਸੀ 'ਚ ਬਹਿ ਕੇ ਪੀ ਲਓ।
ਹਾਂ, ਨਹੀਂ, ਏਸੀ 'ਚ ਨਹੀਂ ਬਹਿ ਕੇ ਪੀਣਾ, ਪੁੱਠੀ ਮੱਤ ਨਹੀਂ ਦੇਣੀ।
ਨਹਾ ਕੇ ਪੀ ਲਓ।
ਪੀ ਕੇ ਬਾਡੀ ਨੂੰ ਗਰਮੈਸ਼ ਹੋਣੀ।
ਮੈਂ ਪੁੱਛਣਾ ਸੀ ਜੁਆਇੰਟ ਪੇਨ ਬਾਰੇ, ਇਹਦਾ ਕੁਝ ਦੱਸੋ। ਕਾਫੀ ਜਣਿਆਂ ਨੂੰ ਤਕਲੀਫ ਹੁੰਦੀ ਹੈ, ਮੇਰੀਆਂ ਅੱਖਾਂ ਦੇ ਸਾਹਮਣੇ ਸਾਹਮਣੇ ਬੜੇ ਜਣੇ ਨੇ, ਤੇ ਮੈਂ ਉਹਨਾਂ ਨੂੰ, ਕਿਉਂਕਿ ਮੈਂ ਦੱਸ ਕੇ ਆਈ ਹਾਂ ਕਿ ਮੈਂ ਤੁਹਾਡੇ ਕੋਲ ਆ ਰਹੀ ਹਾਂ, ਤੇ ਮੈਂ ਉਹਨਾਂ ਨੂੰ ਇਹ ਦੱਸਣਾ ਹੈ ਜਾ ਕੇ।
ਬਿਲਕੁਲ ਬਿਲਕੁਲ। ਐਕਚੁਅਲੀ ਨਾ ਜਿਹੜਾ ਜੁਆਇੰਟ ਪੇਨ ਆ, ਇਹ ਇੱਕ ਮਤਲਬ ਐਡੀ ਭਿਆਨਕ ਬਿਮਾਰੀ ਆ, ਜਦੋਂ ਇਨਸਾਨ ਨੂੰ ਦਰਦ ਹੋਣ ਲੱਗਦਾ ਫਿਰ ਉਹ ਕਹਿੰਦਾ ਵੀ ਕੁਝ ਵੀ ਕਰੋ, ਮੇਰਾ ਦਰਦ ਹਟਾਓ। ਉਹ ਫਿਰ ਜਲਦਬਾਜ਼ੀ ਦੇ ਵਿੱਚ ਕੀ ਕਰਦਾ, ਸਟੀਰਾਇਡ ਲੈ ਲੈਂਦਾ ਜਾਂ ਪੇਨ ਕਿਲਰ ਖਾ ਲੈਂਦਾ। ਅੱਛਾ, ਸਾਡੀ ਬਾਡੀ ਇੰਨੀ ਈਗੋਇਸਟ ਆ, ਇਹਨੂੰ ਜੋ ਵੀ ਅਸੀਂ ਖਾਣ ਲਗਾਤਾ, ਜਿਵੇਂ ਇੱਕ ਬੰਦਾ ਰਾਤ ਨੂੰ ਦੁੱਧ ਪੀ ਕੇ ਸੌਂਦਾ ਤਾਂ ਉਹ ਦੁੱਧ ਪੀਏ ਬਿਨਾਂ ਉਹਨੂੰ ਨੀਂਦ ਨਹੀਂ ਆਉਂਦੀ।
ਹੁੜਕ ਹੁੜਕ ਹੁੰਦੀ
ਹੈ ਨਾ। ਇੱਕ ਬੰਦਾ ਰਾਤ ਨੂੰ ਦਾਰੂ ਪੀ ਕੇ ਸੌਣਾ ਉਹਨੇ, ਉਹਨੂੰ ਦਾਰੂ ਪੀਤੇ ਬਿਨਾਂ ਲੱਗਦਾ ਜਦੋਂ ਮੈਨੂੰ ਤਾਂ ਦਿਨ ਹੀ ਨਹੀਂ ਚੜਿਆ। ਮਤਲਬ ਬਾਡੀ ਨੂੰ ਅਸੀਂ ਜਿੱਥੇ ਲਗਾਉਂਦੇ ਹਾਂ ਉੱਥੇ ਲੱਗ ਜਾਂਦੀ ਹੈ। ਜਦੋਂ ਅਸੀਂ ਇਹਨੂੰ ਪੇਨ ਕਿਲਰ ਤੇ ਲਾਉਂਦੇ ਹਾਂ ਤਾਂ ਫਿਰ ਉਹ ਪੇਨ ਕਿਲਰ ਤੇ ਹੀ ਲੱਗ ਜਾਂਦੀ ਹੈ, ਫਿਰ ਉਹ ਦੂਜੀ ਦਵਾਈ ਨੂੰ ਲੈਂਦੀ ਉਹ ਨਹੀਂ ਜਲਦੀ। ਜਦ ਕਿ ਉਹ ਇਹਦਾ ਸਭ ਤੋਂ ਵਧੀਆ ਇਲਾਜ ਜਿਹੜਾ ਹੈਗਾ, ਮੈਂ ਇੱਕ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ ਸਾਰਿਆਂ ਨੂੰ ਮੈਂ ਇਹ ਗੱਲ ਦੱਸਣੀ ਚਾਹੂੰਗਾ, ਜਿੰਨੇ ਵੀ ਸਾਡੇ ਚੈਨਲ ਨੂੰ ਦੇਖਦੇ ਆ ਲੋਕ, ਉਹਨਾਂ ਵਾਸਤੇ ਵੀ ਇਹ ਬਹੁਤ ਵੱਡੀ ਇੱਕ ਕਰਨ ਵਾਲੀ ਗੱਲ ਆ। ਆਪਣੇ ਘਰੇ ਕਰਿਆ ਕਰੋ ਮਾੜਾ ਮੋਟਾ, ਸਾਰਾ ਕੁਝ ਸੁਭਾਸ਼ ਗੋਇਲ ਤੇ ਹੀ ਨਾ ਛੱਡਿਆ ਕਰੋ ਵੀ ਇਹ ਡੱਬਾ ਬਣਾ ਕੇ ਦਊਗਾ ਤਾਂ ਖਾਵਾਂਗੇ। ਇਹ ਮੈਂ ਜਦੋਂ ਤੁਹਾਨੂੰ ਦੱਸ ਰਿਹਾ ਬਹੁਤ ਗਜ਼ਬ ਚੀਜ਼ ਆ। ਖਸਖਸ ਲੈਣੀ ਆ ਆਪਾਂ ਨੇ ਖਸਖਸ ਲੈਣੀ 50 ਗ੍ਰਾਮ, 50 ਗ੍ਰਾਮ ਲੈ ਲਓ ਕਾਲੇ ਤਿਲ।
ਜੀ।
ਕਾਲੇ ਤਿਲ ਤੇ ਖਸਖਸ ਲੈਣੀ ਆ ਔਰ ਇਹ ਦੋਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤਵੇ ਤੇ ਰੋਸਟ ਕਰ ਲਓ, ਸੇਕ ਲਓ। ਸੇਕਣ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ। ਇੱਕ ਚਮਚਾ ਡੇਲੀ ਖਾਣਾ, ਹਫਤੇ 'ਚ ਇੱਕ ਦਿਨ ਛੱਡ ਦਿਓ। ਰਾਤ ਨੂੰ ਜੇ ਦੁੱਧ ਪੀਂਦੇ ਹੋ ਤਾਂ ਦੁੱਧ ਨਾਲ ਖਾ ਲਓ, ਜੇ ਰਾਤ ਨੂੰ ਕੁਝ ਹੋਰ ਪੀਂਦੇ ਹੋ ਤਾਂ ਸ਼ਾਮ ਨੂੰ 5 ਵਜੇ ਚਾਹ ਨਾਲ ਖਾ ਲਓ, ਠੀਕ ਹੈ ਨਾ? ਤਾਂ ਮਤਲਬ ਕਿ ਇਹਨੂੰ ਡੇਲੀ ਖਾਣਾ ਔਰ ਡੇਲੀ ਖਾਂਦੇ ਖਾਂਦੇ ਤੁਸੀਂ ਇੱਕ ਦਿਨ ਐਂ ਲੱਗੂਗਾ ਤੁਹਾਨੂੰ ਵੀ ਸਾਡੇ ਗੋਡਿਆਂ ਵਰਗੇ ਤਾਂ ਕਿਸੇ ਦੇ ਗੋਡੇ ਹੀ ਨਹੀਂ।
ਇੱਕ 50 ਗ੍ਰਾਮ ਤਿਲ, ਦੂਸਰਾ
ਦੂਸਰਾ ਖਸਖਸ, ਬਰਾਬਰ ਮਾਤਰਾ 'ਚ 50-50 ਗ੍ਰਾਮ ਪਾ ਲਓ, ਕਿਲੋ ਕਿਲੋ ਪਾ ਲਓ, ਅੱਧਾ ਅੱਧਾ, ਇਹ ਆਪਦੀ ਇੱਕ ਪਰਿਵਾਰਕ ਜ਼ਰੂਰਤ ਦੇ ਮੁਤਾਬਕ ਇਹਨੂੰ। ਅੱਛਾ, ਜਦੋਂ ਤੁਸੀਂ ਚਮਚਾ ਇਹਦਾ ਖਾਣਾ ਹੈ, ਖਾਣਾ ਚੱਬ ਚੱਬ ਕੇ, ਐ ਨਹੀਂ ਵੀ ਮੂੰਹ 'ਚ ਰੱਖਿਆ, ਪਾਣੀ ਪੀਤਾ, ਉਧਰੋਂ ਮਾਰੀ ਕਿੱਕ, ਉਧਰੋਂ ਮਾਰੀ ਸੈਲਫ, ਗੱਡੀ 'ਚ ਭੱਜ ਲਏ ਨਾ। ਇੱਜ਼ਤ ਕਰਨੀ ਹੈ ਆਪਣੀ ਸਰੀਰ ਦੀ। ਜੇ ਤੁਸੀਂ ਆਪਦੇ ਸਰੀਰ ਦੀ ਇੱਜ਼ਤ ਨਹੀਂ ਕਰੋਗੇ ਤਾਂ ਤੁਹਾਡੀ ਕਿਸੇ ਨੇ ਨਹੀਂ ਕਰਨੀ। ਇਸ ਕਰਕੇ ਜਦੋਂ ਵੀ ਕੋਈ ਦਵਾਈ ਖਾਂਦੇ ਹੋ, ਖਾਸ ਕਰ ਕੋਈ ਇਦਾਂ ਦੀ ਚੀਜ਼ ਲੈਂਦੇ ਹੋ, ਤਾਂ ਬੈਠ ਕੇ ਕੁਰਸੀ ਤੇ ਥੱਲੇ ਭੁੰਜੇ ਜਾਂ ਬੈੱਡ ਤੇ ਬਹਿ ਕੇ ਉਹਨੂੰ ਲਓ। ਉਸ ਤੋਂ ਬਾਅਦ ਖਾ ਪੀ ਕੇ ਉਸ ਤੋਂ ਬਾਅਦ 5 ਮਿੰਟ ਹੋਰ ਬੈਠਣ ਤੋਂ ਬਾਅਦ ਤੁਹਾਨੂੰ ਐ ਫੀਲ ਹੋ ਜਾਏ ਵੀ ਉਹ ਚੀਜ਼ ਜਿਹੜੀ ਮੈਂ ਖਾਧੀ ਤੋਂ ਕਿਸੇ ਟਿਕਾਣੇ ਲੱਗ ਗਈ, ਤਾਂ ਫਿਰ ਉਹ ਚੀਜ਼ ਨੂੰ ਤੁਸੀਂ ਤੁਰੋ ਫਿਰੋ। ਤਾਂ ਉਹਦੇ ਨਾਲ ਕੀ ਆ ਕਿ ਜਿਹੜੇ ਤਿਲ ਔਰ ਮੈਂ ਖਸਖਸ ਦੱਸੀ ਹੈ, ਇਹਨੇ ਤੁਹਾਡੇ ਬ੍ਰੇਨ ਨੂੰ ਪੂਰੀ ਤਰ੍ਹਾਂ ਸੌਫਟ ਕਰਕੇ ਬਾਡੀ ਦੇ ਅੰਦਰ ਸਾਈਨੋਵਲ ਫਲੂਇਡ ਦੀ ਮਾਤਰਾ ਵਧਾ ਦੇਣੀ ਆ, ਜਿਹਨੂੰ ਆਮ ਲੋਕ ਕਹਿਣ ਲੱਗੇ ਗਰੀਸ ਮੁੱਕ ਗਈ।
ਹਾਂਜੀ ਹਾਂਜੀ
ਇਹਨੇ ਉਹ ਗਰੀਸ ਬਣਾਉਣੀ ਸ਼ੁਰੂ ਕਰ ਦੇਣੀ ਆ। ਅਸਲੀ ਗਰੀਸ ਤੁਹਾਡੇ ਅੰਦਰ ਹੀ ਹੁੰਦੀ ਆ, ਨਾ ਕਿਸੇ ਸੁਭਾਸ਼ ਗੋਇਲ ਨੇ ਬਣਾਉਣੀ ਆ, ਨਾ ਕਿਸੇ ਹੋਰ ਵੈਦ ਨੇ ਬਣਾਉਣੀ ਆ, ਨਾ ਕਿਸੇ ਨੇ ਹੋਰ ਨੇ ਬਣਾਉਣੀ ਆ, ਨਾ ਕੋਈ ਟੀਕਾ ਲੱਗ ਕੇ ਵਧਣੀ ਆ। ਇਹ ਤੁਹਾਡੇ ਅੰਦਰ ਹੀ ਹੈ। ਮਾੜਾ ਮੋਟਾ ਹਿੰਮਤ ਕਰੋ, ਜਿਵੇਂ ਮੈਂ ਪੰਚਮ ਹਲਦੀ ਦੱਸੀ ਆ, ਉਹ ਖਾ ਲਿਆ ਕਰੋ। ਇੱਕ ਆ ਮੈਂ ਤੁਹਾਨੂੰ ਜਿਹੜਾ ਖਸਖਸ ਤੇ ਆਪਣਾ ਤਿਲਾਂ ਬਾਰੇ ਦੱਸ ਰਿਹਾ, ਇਹ ਤਾਂ ਕਮਾਲ ਦਾ ਨੁਸਖਾ ਹੈ ਔਰ ਇਹਨੂੰ ਖਾਇਆ ਕਰੋ। ਔਰ ਇਹਨਾਂ ਅੱਗੇ ਆਪਾਂ ਤਿਲਾਂ ਦੀਆਂ ਪਿੰਨੀਆਂ ਖਾਂਦੇ ਸੀ, ਭੁੱਗਾ ਖਾਂਦੇ ਸੀ,
ਅਲਸੀ ਦੀ।
ਜੀ ਜੀ
ਅਲਸੀ ਦੀਆਂ ਵੀ ਖਾਂਦੇ ਸੀ।
ਹੁਣ ਆਪਾਂ ਛੱਡ ਛੁਡਾ ਕੇ ਸਾਰਾ ਕੁਝ, ਹੁਣ ਸਾਰਾ ਕੁਝ ਭਾਲਦੇ ਆ ਡਾਕਟਰਾਂ ਤੋਂ। ਡਾਕਟਰ ਪਹਿਲਾਂ ਹੀ ਆਰੀ ਲਈ ਬੈਠੇ ਆ ਵੀ ਆ ਜਾ ਵੀ ਕੱਟੀਏ, ਤੇਰੇ ਤਾਂ ਗੋਡੇ ਨਵੇਂ ਪੈਣਗੇ। ਜਦੋਂ ਕਿ ਇਹ ਚੀਜ਼ਾਂ ਵਾਸਤੇ ਹੁਣ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਵੱਡੀ ਭੈਣ ਸਾਡੀ, ਅੱਜ ਤੁਸੀਂ ਆਏ ਹੋ, ਗੱਲ ਪੁੱਛੀ ਆ, ਤੁਸੀਂ ਅੰਮ੍ਰਿਤਸਰ ਹੋ ਔਰ ਮੈਂ ਤੁਹਾਨੂੰ ਦੱਸਦਾ ਕਿ ਅੰਮ੍ਰਿਤਸਰ ਮੈਂ ਹਰ ਮਹੀਨੇ ਦੇ ਲਾਸਟ ਸੰਡੇ ਜਾਂਦਾ ਔਰ ਮੈਂ ਕਿਸੇ ਨੂੰ ਪਹਿਲਾਂ ਦੱਸਦਾ ਨਹੀਂ ਮੈਂ ਕਿੱਥੇ ਜਾਣਾ। ਜਦੋਂ ਅਸੀਂ ਅਪਾਇੰਟਮੈਂਟ ਲੈਂਦੇ ਹਾਂ, ਉਦੋਂ ਮੈਨੂੰ ਵੀ ਨਹੀਂ ਪਤਾ ਹੁੰਦਾ ਕਿੱਥੇ ਪਹੁੰਚਣਾ। ਅਸੀਂ ਉੱਥੇ ਦੀ ਅਪਾਇੰਟਮੈਂਟ ਲੈਂਦੇ ਹਾਂ ਇੱਥੇ, ਤੇ ਉਹ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੱਸੋਗੇ ਜਾ ਕੇ, ਤੁਹਾਨੂੰ ਵੀ ਪ੍ਰਾਊਡ ਫੀਲ ਹੋਊਗਾ। ਤੁਸੀਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਜਾਓਗੇ ਤਾਂ ਉੱਥੇ ਜਿਹੜੀ ਬੱਸ ਚੱਲਦੀ ਹੈ, ਡਬਲ ਡੇਕਰ ਬੱਸ ਚੱਲਦੀ ਹੈ, ਉਹਦੇ ਉੱਤੇ ਤੁਹਾਡੇ ਭਰਾ ਦੀ ਬਾਬਾ ਜੀ ਨੇ ਵੱਡੀ ਫੋਟੋ ਲਵਾਈ ਆ ਔਰ ਉਹਦੇ ਉੱਤੇ ਲਿਖਿਆ ਵੀ ਗੋਡਿਆਂ ਦਾ ਜਿਹੜਾ ਦਰਦ ਹੈ ਉਹਨੂੰ ਖਤਮ ਕਰਨ ਵਾਸਤੇ ਕਾਲਾ ਗੂੰਦ ਕੈਪਸੂਲ, ਕਾਲਾ ਗੂੰਦ ਤੇਲ ਤੇ ਕਾਲਾ ਗੂੰਦ ਕਰੀਮ। ਉਹ ਬੱਸ ਸਪੈਸ਼ਲ ਅੰਮ੍ਰਿਤਸਰ ਦੇ ਵਿੱਚ ਚੱਲਦੀ ਆ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬਾਬਾ ਜੀ ਨੇ ਮੈਨੂੰ ਐਡਾ ਬੜਾ ਆਸ਼ੀਰਵਾਦ ਦਿੱਤਾ ਕਿ ਮੈਂ 24 ਘੰਟੇ ਉੱਥੇ ਚਾਹੇ ਫੋਟੋ ਦੇ ਰੂਪ 'ਚ ਬੈਠਾ, ਚਾਹੇ ਕਿਵੇਂ ਬੈਠਾ, ਮੈਂ ਉੱਥੇ ਲੋਕਾਂ 'ਚ ਰਹਿਣਾ ਔਰ ਮੇਰੀ ਉੱਥੇ ਮੌਜੂਦਗੀ ਰਹਿੰਦੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਪੰਜਾਬੀ ਹਾਂ, ਪੰਜਾਬ ਦਾ, ਔਰ ਪੰਜਾਬ ਦੇ ਲਈ ਉਹ ਮੈਂ ਸਾਹ ਲੈਂਦਾ, ਪੰਜਾਬ ਲਈ ਮੈਂ ਕੰਮ ਕਰਦਾ ਔਰ ਮੈਂ ਚਾਹੁੰਦਾ ਕਿ ਮੇਰਾ ਪੰਜਾਬ ਆਪਦੇ ਗੋਡੇ ਮਜ਼ਬੂਤ ਰੱਖੇ, ਗੋਡਿਆਂ ਤੇ ਰਹੇ। ਇੰਨੇ ਆਪਰੇਸ਼ਨ ਅੱਗੇ ਨਹੀਂ ਹੁੰਦੇ ਸੀ ਦੋਸਤੋ ਜਿੰਨੇ ਹੁਣ ਹੋਣ ਲੱਗ ਗਏ। 80% ਆਪਰੇਸ਼ਨ ਤਾਂ ਨਹੀਂ ਕਰਨੇ, ਨਾ ਹੋਣ ਦੀ ਲੋੜ ਹੈ। ਬਸ 20-25% ਲੋਕ ਹੈਗੇ ਨੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਪੈਂਦੀ ਆ, ਕਿਉਂਕਿ ਜਿੱਥੇ ਸਰਜਨ ਦੀ ਲੋੜ ਹੈ ਉੱਥੇ ਸਰਜਨ ਦੀ ਲੋੜ ਹੈ, ਉੱਥੇ ਸਰਜਰੀ ਦੀ ਲੋੜ ਹੈ। ਪਰ ਜਿੱਥੇ ਸਾਨੂੰ ਲੱਗਦਾ ਹੈ ਵੀ ਆਪਾਂ ਪੌੜੀ ਚੜ੍ਹਦੇ ਹਾਂ, ਗੱਡੀ 'ਚ ਬੈਠ ਲੈਂਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਆਪਦੇ ਕੰਮ ਕਰਦੇ ਹਾਂ ਔਰ ਗੋਡੇ ਚੱਲ ਰਹੇ ਨੇ, ਤਾਂ ਇਹ ਸਮਝੋ ਕਿ ਸਾਨੂੰ ਆਪਰੇਸ਼ਨ ਦੀ ਲੋੜ ਨਹੀਂ। ਉੱਥੇ ਤੁਹਾਡਾ ਭਰਾ ਹੈਗਾ ਸੁਭਾਸ਼ ਗੋਇਲ, ਉਹਨੂੰ ਮਿਲ ਲਓ ਇੱਕ ਵਾਰੀ। ਸਾਡੇ ਡਾਕਟਰ ਨੇ, ਸਾਡੇ ਵੈਦ ਨੇ, ਮਿਲ ਲਓ ਤੁਸੀਂ। ਮਿਲ ਕੇ ਤੁਹਾਨੂੰ ਪਤਾ ਲੱਗੂਗਾ ਕਿ ਕਾਲਾ ਗੂੰਦ ਕੈਪਸੂਲ, ਤੇਲ ਔਰ ਕਰੀਮ ਦਾ ਕਿਆ ਕਮਾਲ ਹੈ। ਮਤਲਬ ਪਹਿਲੇ ਮਹੀਨੇ 'ਚ ਨਾ ਜੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਔਰ 70% ਰਿਜ਼ਲਟ ਹੈ ਜੀ ਵਿਦਇਨ 6 ਮੰਥ। ਔਰ ਇੰਨਾ ਕੁ ਬਹੁਤ ਆ, ਉਸ ਤੋਂ ਬਾਅਦ ਅਸੀਂ ਦਵਾਈ ਬੰਦ ਕਰ ਦਿੰਦੇ ਹਾਂ, ਬੰਦਾ ਆਪਣੇ ਜੋਗਾ ਹੋ ਜਾਂਦਾ।
ਵਾਹ ਜੀ।
ਤੇ ਇਹ
ਜੀ, ਬਹੁਤ ਵਧੀਆ।
ਸਰ ਜੀ, ਹੁਣ ਮੇਰਾ ਇੱਕ ਸਵਾਲ ਹੋਰ ਹੈ, ਮਤਲਬ ਆਪਣੀ ਏਜ ਦੇ ਮੁਤਾਬਕ ਜਿਨ੍ਹਾਂ ਦਾ ਮੈਨੂੰ ਫਿਕਰ ਰਹਿੰਦਾ ਹੈ ਯੂਥ ਜਿਹੜਾ ਹੈ, ਇਹ ਨਸ਼ਿਆਂ ਤੇ ਹੈ, ਇਹ ਹੁਣ ਯੂਥ ਬਾਰੇ ਤੇ ਮੈਂ ਇਹ ਕੀ ਉਹਨਾਂ ਨੂੰ ਕਵਾਂ?
ਜੀ, ਹਾਂ, ਬਸ ਕਹਿਣਾ ਕੀ ਹੈ ਜੀ, ਬਸ ਤੁਸੀਂ ਕਹਿ ਤਾ ਜੀ ਜਿਹੜਾ ਕੁਛ ਕਹਿਣਾ ਸੀ ਤੁਸੀਂ ਕਹਿ ਤਾ ਜੀ। ਸਮਝਦਾਰ ਨੂੰ ਇਸ਼ਾਰਾ ਹੀ ਹੁੰਦਾ, ਕਿਉਂਕਿ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਦੀ ਇੰਨੀ ਗੱਲ ਨਹੀਂ ਸੁਣੀ ਜਾਂ ਨਹੀਂ ਸਮਝੀ, ਉਹੀ ਨਾ ਸਮਝੀ ਦੇ ਵਿੱਚ ਫਸੇ ਹੋਏ ਆ।
ਹਾਂਜੀ,
ਪਰ ਇੱਕ ਗੱਲ ਪੱਕੀ ਹੈ ਕਿ ਜਿਹੜਾ ਵੀ ਇਨਸਾਨ ਨਸ਼ਾ ਕਰਦਾ ਨਾ, ਚਾਹੇ ਉਹ ਕਿਸੇ ਦਾ ਵੀ ਧੀ ਪੁੱਤ ਹੈ, ਕੋਈ ਵੀ ਹੈ, ਉਹ ਛੱਡਣਾ ਚਾਹੁੰਦਾ। ਇਹ ਮੈਂ ਤੁਹਾਨੂੰ ਦੱਸਦਾ, ਉਹਨੂੰ ਰਾਹ ਨਹੀਂ ਮਿਲਦਾ।
ਯੈਸ, ਬਿਲਕੁਲ ਬਿਲਕੁਲ ਬਿਲਕੁਲ
ਰਾਣੀ।
ਉਹ ਜਿੱਥੇ ਜਾਂਦਾ, ਕੋਈ ਉਹਨੂੰ ਆਪਣੀਆਂ ਪੁੜੀਆਂ ਤੇ ਲਾ ਲੈਂਦਾ, ਕੋਈ ਗੋਲੀਆਂ ਤੇ, ਕੋਈ ਮਤਲਬ ਉਹਨੂੰ ਰਗੜੀਆਂ ਹੋਈਆਂ ਦਵਾਈਆਂ ਤੇ, ਮਤਲਬ ਉਹਨੂੰ ਸਾਮੀ ਬਣਾ ਲੈਂਦੇ ਨੇ ਵੀ ਇਹ ਤਾਂ ਹੁਣ ਮਤਲਬ ਮੁਰਗਾ। ਉਹ ਚੀਜ਼ਾਂ ਜਿਹੜੀਆਂ ਨੇ ਨਾ ਜੀ, ਉਹ ਫਿਰ ਇੱਕ ਲਾਈਫ ਨੂੰ ਸਵੈਲਪ ਕਰਨ ਵਾਲੇ ਖਤਮ ਹੋ ਜਾਂਦੀਆਂ ਨੇ ਜ਼ਿੰਦਗੀਆਂ। ਮਤਲਬ ਕਹਿਣ ਦਾ ਕਿ ਉਹਦੇ ਵਾਸਤੇ ਜਦੋਂ ਅਸੀਂ ਸ਼ੁਰੂ ਕਰਿਆ ਨਾ ਜੀ, ਨਵੰਬਰ 2005 ਚ ਸ਼ੁਰੂ ਕਰਿਆ ਸੀਗਾ, ਅਸੀਂ ਲੋਕਾਂ ਨੂੰ ਸ਼ਰਾਬ ਵੀ ਛਡਾਉਂਦੇ ਸੀਗੇ, ਤੇ ਜਿਹੜੀ ਸ਼ਰਾਬ ਆ ਬਿਨਾਂ ਦੱਸੇ ਛੁੱਟ ਜਾਂਦੀ ਆ, ਜੇ ਲੋਕੀ ਬਿਨਾਂ ਹਿਡਨ ਵੀ ਦਵਾਈ ਦੇ ਦਿੰਦੇ ਆ, ਬਹੁਤ ਵਧੀਆ ਹੋ ਜਾਂਦਾ। ਔਰ ਜਿਹੜਾ ਸ਼ਰਾਬ ਪੀਣ ਵਾਲਾ ਆਦਮੀ, ਉਹ ਵੀ ਤੁਹਾਨੂੰ ਪਤਾ ਵੀ ਡੇਲੀ ਛੱਡਣਾ ਚਾਹੁੰਦਾ। ਰਾਤ ਨੂੰ ਜਦ ਪੀ ਲੈਂਦਾ, ਸਵੇਰੇ ਸਿਰ ਜਾ ਫਟਦਾ, ਸਵੇਰੇ ਕਹਿੰਦਾ ਅੱਜ ਨਹੀਂ ਪੀਂਦਾ, ਅੱਜ ਨਹੀਂ ਪੀਂਦਾ। ਘਰ ਵਾਲੀ ਦੀ ਵੀ ਸਹੁੰ ਖਾਈ ਜਾਊ, ਮਾਂ ਦੀ ਵੀ ਖਾਈ ਜਾਊ, ਹੈ ਨਾ।
ਸ਼ਾਮ ਤੱਕ ਹੁੰਦੇ ਆ।
ਜਦੋਂ 4-5 ਕੁ ਵੱਜਦੇ ਨੇ, ਫਿਰ ਚੱਲ ਇੱਕ ਛੋਟਾ ਜਿਹਾ ਲਿਟਲ ਜਿਹਾ, ਲਿਟਲ ਲਿਟਲ ਕਰਦਾ, ਫੇਰ ਲੀਟਰ ਕਰ ਦਿੰਦਾ, ਲਿਟਲ ਤੋਂ ਲੀਟਰ ਹੁੰਦੇ ਫੇਰ ਨਹੀਂ।
ਕੱਲ ਤੋਂ ਨਹੀਂ ਪੀਵਾਂਗਾ।
ਮਤਲਬ ਇਹ 25-30 ਸਾਲ ਉਹਦਾ ਸਰਕਲ ਆਈਂ ਚੱਲ ਜਾਂਦਾ। ਇੱਕ ਦਿਨ ਫਿਰ ਕੀ ਹੁੰਦਾ ਹੈ, ਹੱਥ ਵੀ ਕੰਬਦੇ ਨੇ, ਜ਼ੁਬਾਨ ਵੀ ਕੰਬਦੀ ਆ, ਬਾਥਰੂਮ ਕਰਨ ਜਾਂਦਾ ਪੈਰਾਂ ਦੀ ਡੁੱਲੀ ਜਾਂਦਾ, ਕੁਛ ਨਹੀਂ ਹੁੰਦਾ।
ਜੀ
ਫਿਰ ਉਸ ਦਿਨ ਪਤਾ ਲੱਗਦਾ ਵੀ ਆਹ ਕੀ ਹੋ ਗਿਆ। ਤਾਂ ਉਹ ਉਹਨਾਂ ਲੋਕਾਂ ਨੂੰ ਅਸੀਂ ਹਿਡਨ ਦਵਾਈ ਦੇ ਦਿੰਦੇ ਹਾਂ, ਮਾਤਾ ਭੈਣਾਂ ਲਿਜਾ ਕੇ ਦਿੰਦੀਆਂ ਨੇ, ਠੀਕ ਹੋ ਜਾਂਦੇ ਆ। ਲੇਕਿਨ ਜਿਹੜੇ ਲੋਕੀ ਦੂਜੇ ਨਸ਼ੇ ਕਰਦੇ ਆ, ਸਮੈਕ ਆ, ਹੈਰੋਇਨ ਹੈ, ਕੋਕੀਨ ਹੈ, ਚਿੱਟਾ ਹੈ, ਕੋਈ ਵੀ ਨਸ਼ਾ, ਇਹ ਜਿਹੜੇ ਨਸ਼ੇ ਨੇ, ਇਹਨਾਂ ਨੂੰ ਅਗਰ ਕੋਈ ਛੱਡਣਾ ਚਾਹੁੰਦਾ ਤਾਂ ਅਸੀਂ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਕਿ ਅਗਰ ਨਸ਼ਾ ਛੱਡਣ ਦਾ ਪੱਕਾ ਮਨ ਹੈ ਤਾਂ ਪੱਕਾ ਮਨ ਬਣਾ ਕੇ ਮਿਲੋ, ਕੋਈ ਤੋੜ ਨਹੀਂ ਲੱਗਦੀ, ਕੋਈ ਤਕਲੀਫ ਨਹੀਂ ਹੁੰਦੀ ਔਰ ਕੁਛ ਪਤਾ ਨਹੀਂ ਲੱਗਦਾ। ਔਰ ਵੱਡੀ ਗੱਲ ਪਤਾ ਕੀ ਹੈ ਜੀ, ਸਭ ਤੋਂ ਅਸੀਂ ਉਹਨੂੰ ਦਵਾਈ ਜਿਹੜੀ ਦਿੰਦੇ ਹਾਂ ਨਾ, ਉਹ ਡੱਬੇ ਦੇ ਉੱਤੇ ਲੇਬਲ ਲੱਗਾ ਹੋਇਆ, ਉਹਦੇ ਉੱਤੇ ਬਕਾਇਦਾ ਫਾਰਮੂਲਾ ਲਿਖਿਆ ਹੋਇਆ, ਉਹਨੂੰ ਪਤਾ ਹੁੰਦਾ ਮੈਂ ਕੀ ਖਾ ਰਿਹਾ।
ਹੂੰ ਹੂੰ
ਇਹ ਹਿਡਨ ਕੁਛ ਨਹੀਂ ਹੈ। ਮਤਲਬ ਇਹ ਨਹੀਂ ਹੈ ਵੀ ਰਗੜੀ ਦਵਾਈ ਮੁੰਨਿਆ ਸਾਧ ਪਤਾ ਹੀ ਨਾ ਲੱਗੇ ਕੀ ਪਾ ਦਿੱਤਾ ਉਹਦੇ ਵਿੱਚ। ਉਹਨੂੰ ਅਸਲੀ ਚੀਜ਼ ਮਿਲਦੀ ਹੈ ਤਾਂ ਉਹ ਛੱਡਣ ਨੂੰ ਤਿਆਰ ਹੋ ਜਾਂਦਾ, ਸਰੀਰਕ ਤੋੜ ਖਤਮ ਹੋ ਜਾਂਦੀ ਹੈ, ਮਾਨਸਿਕ ਤਕਲੀਫ ਖਤਮ ਹੋ ਜਾਂਦੀ ਹੈ। ਜਿਹੜਾ ਉਹਨੂੰ ਮਾੜਾ ਮੋਟਾ ਡਰ ਹੁੰਦਾ ਵੀ ਮੇਰੀ ਉਸ ਤੋਂ ਬਾਅਦ ਰੋਮਾਂਟਿਕ ਲਾਈਫ ਖਤਮ ਨਾ ਹੋ ਜਾਏ, ਬੱਚੇ ਨੇ ਘਰ 'ਚ ਬੀਵੀ ਆ, ਉਹ ਵੀ ਉਹਦੀ ਠੀਕ ਹੋ ਜਾਂਦੀ ਹੈ। ਤਾਂ ਉਹਨੂੰ ਫਿਰ ਜਿਹੜਾ ਬੰਦਾ ਨਸ਼ੇ 'ਚ ਭੁਗਤਿਆ ਹੁੰਦਾ ਨਾ ਜੀ, ਉਹ ਨਹੀਂ ਫਿਰ ਦੁਬਾਰਾ ਉੱਧਰ ਜਾਂਦਾ ਜਦੋਂ ਇੱਕ ਵਾਰ ਨਿਕਲ ਜਾਂਦਾ। ਔਰ ਸਾਡਾ ਵੱਧ ਤੋਂ ਵੱਧ 2 ਕੁ ਮਹੀਨੇ ਦਾ ਕੋਰਸ ਅਸੀਂ ਕਰਾਉਂਦੇ ਹਾਂ ਜੀ, ਔਰ ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਘਰ ਤੱਕ ਇਸ ਚੀਜ਼ ਨੂੰ ਪਹੁੰਚਾ ਦਈਏ ਥੋੜ੍ਹਾ ਜਿਹਾ।
ਜੀ ਜੀ,
ਜ਼ਰੂਰੀ ਹੈ।
ਦੇਖੋ, ਜਿਹੜੇ ਲੋਕੀ ਨਸ਼ੇ ਕਰਦੇ ਆ ਜੀ, ਉਹਨਾਂ ਦਾ ਪਹਿਲਾਂ ਹੀ ਘਰ ਲੁੱਟਿਆ ਪਿਟਿਆ ਪਿਆ ਹੁੰਦਾ, ਵਿਚਾਰਿਆਂ ਦੇ ਪੱਲੇ ਵੀ ਕੁਛ ਨਹੀਂ ਬਚਦਾ, ਤਾਂ ਉਹ ਸਾਡੇ ਕੋਲੇ ਆ ਕੇ ਵੀ ਉਹੀ ਕੁਛ ਕਰਦੇ ਆ। ਅਸੀਂ ਵੀ ਬਹੁਤ ਮਦਦ ਕਰਦੇ ਹਾਂ ਜੀ ਲੋਕਾਂ ਦੀ ਜਿੰਨੀ ਕੁ ਸਾਡੇ 'ਚ ਗੁੰਜਾਇਸ਼ ਆ। ਪਰ ਤਕੜੇ ਲੋਕ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ। ਤਕੜਿਆਂ ਤੋਂ ਲੈ ਕੇ ਮਾੜਿਆਂ ਦੀ ਸੇਵਾ ਕਰ ਦਈਦੀ ਆ, ਉਹਦੇ ਵਿੱਚ ਵੀ ਸਾਨੂੰ ਬੜਾ ਬਾਬਾ ਜੀ ਦਾ ਆਸ਼ੀਰਵਾਦ ਹੈ।
ਤੁਹਾਡੇ ਪੱਲੇ ਕੁਛ ਪਿਆ ਹੈ?
ਥੋੜਾ ਜਿਹਾ।
ਵੀ ਤੁਹਾਡੇ ਪੱਲੇ ਕੁਝ ਪਿਆ ਹੈ? ਵੇ ਮੈਂ ਤੁਹਾਨੂੰ ਪੁੱਛਦੀ ਪਈ ਹਾਂ, ਤੁਹਾਡੇ ਪੱਲੇ ਕੁਝ ਪਿਆ ਹੈ? ਪੈ ਗਿਆ ਨਾ?
ਇਹ ਪੈ ਗਿਆ ਜੀ, ਪੈ ਗਿਆ ਸਭ ਦੇ।
ਮੈਂ ਸਾਰਾ ਤੁਹਾਡੇ ਕਰਕੇ ਪੁੱਛਿਆ ਇਹਨਾਂ ਨੂੰ।
ਕੀ ਬਾਤ!
ਯੂਥ ਬੈਠਾ ਸਾਰਾ ਮੇਰੇ ਕੋਲ।
Thank you.
ਬਹੁਤ ਵਧੀਆ ਗੱਲ, ਬਹੁਤ ਸੋਹਣੀ ਗੱਲ।
ਤੁਹਾਡੀ ਚਿੰਤਾ ਜਿਹੜੀ ਹੈ ਨਾ ਜੀ, ਇਹ ਬਹੁਤ ਸਮਝਣ ਦੀ ਲੋੜ ਹੈ। ਹਰ ਮਾਂ ਦੀ ਚਿੰਤਾ ਹੈ। ਹਰ ਬਜ਼ੁਰਗ ਲੇਡੀ ਦੀ ਚਿੰਤਾ, ਹਰ ਮਾਂ ਦੀ
ਬਿਲਕੁਲ ਜੀ, ਬਿਲਕੁਲ। ਮੈਂ ਇਹੋ ਹੀ ਕਹਿ ਰਹੀ ਹਾਂ ਕਿ ਇਹਨਾਂ ਦੇ ਚਿਹਰਿਆਂ ਵਿੱਚੋਂ ਜਿਹੜੇ ਬੱਚੇ ਆਪਣੇ, ਉਹਨਾਂ ਦੇ ਚਿਹਰੇ ਦਿਸਦੇ ਨੇ।
ਬਿਲਕੁਲ ਦਿਸਦੇ ਨੇ।
ਤੇ ਇਹ ਇਹਨਾਂ ਨੂੰ ਬਚਾਉਣ ਦੀ ਲੋੜ ਹੈ।
ਬਿਲਕੁਲ ਲੋੜ।
ਬਚਾ ਕੇ ਰੱਖਣ ਦੀ ਲੋੜ ਹੈ।
ਇਹ ਗੋਡਿਆਂ ਬਾਰੇ ਗੱਲ ਕੀਤੀ ਸੀ ਨਾ ਜੀ?
ਇਸ ਕਰਕੇ। ਹਾਂਜੀ।
ਗੋਡਿਆਂ ਬਾਰੇ ਗੱਲ ਕੀਤੀ ਸੀ।
ਨਹੀਂ, ਗੋਡੇ ਠੀਕ ਨੇ ਮੇਰੇ। ਆਪੇ ਤੁਰ ਕੇ ਆਈ ਹਾਂ ਮੈਂ, ਆਪੇ ਤੁਰ ਕੇ ਆਈ ਹਾਂ, ਆਪੇ ਤੁਰ ਕੇ ਜਾ ਰਹੀ ਹਾਂ।
ਨਹੀਂ, ਪਰ ਇਹ ਸੱਚ ਆ, ਪਤਾ ਕੋਈ ਇਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ, ਬਟ ਜੇ ਸਰ ਕੋਲ ਇਹਦਾ ਸੋਲੂਸ਼ਨ ਹੈਗਾ ਤੇ ਕਿਉਂ ਨਾ ਉਹਦੇ ਤੇ ਗੱਲ ਕੀਤੀ ਜਾਵੇ।
ਕੁਐਸਚਨ ਦੇਖੋ, ਤੁਹਾਨੂੰ ਰਿਜ਼ਲਟ ਕਿੱਥੋਂ ਮਿਲਦਾ? ਗੋਇਲ ਸਾਹਿਬ ਤੋਂ।
ਕਿਉਂਕਿ ਕਹਿਣ ਨੂੰ ਸਾਰੇ ਪ੍ਰੋਮਿਸ ਕਰਦੇ ਆ, ਬਟ ਉਹ ਫੁੱਲਫਿਲ ਬਹੁਤ ਘੱਟ ਹੁੰਦਾ ਹੈ। ਬਟ ਜੇ ਸੋਲੂਸ਼ਨ ਹੈਗਾ, ਮੈਨੂੰ ਅੱਜ ਪਤਾ ਲੱਗਿਆ, ਆਫ ਕੋਰਸ ਮੇਰੇ ਵੱਲੋਂ ਵੀ ਜੇ ਕਿਸੇ ਦੀ ਹੈਲਪ ਹੋਊਗੀ ਤੇ I will definitely sir ਨੂੰ ਕੰਟੈਕਟ ਕਰਕੇ ਤੇ ਉਹ ਪਾਸ ਔਨ ਕਰੂੰਗੀ।
ਮੈਨੂੰ ਲੱਗਦਾ ਤੁਹਾਡਾ ਮੈਮ ਕੋਈ ਸਵਾਲ ਰਹਿ ਗਿਆ, ਤੁਹਾਡਾ ਦਿਲ ਜਿਹਾ ਕਰਦਾ ਕੁਝ ਪੁੱਛਣੇ ਨੂੰ।
ਨਹੀਂ ਬੇਟਾ ਜੀ, ਸਵਾਲ ਨਹੀਂ ਰਹਿ ਗਿਆ। ਸਵਾਲ ਤੇ ਮੈਂ ਜਿਹੜੇ ਜ਼ਰੂਰੀ ਲੈ ਕੇ ਆਈ ਸਾਂ, ਉਹ ਮੈਂ ਇਹਨਾਂ ਕੋਲੋਂ ਪੁੱਛ ਲਏ ਨੇ।
ਜੀ ਜੀ
ਔਰ ਮੈਂ ਸੈਟੀਸਫਾਈਡ ਹਾਂ ਕਿ ਜੋ ਕੁਛ ਇਹਨਾਂ ਨੇ ਦੱਸਿਆ। ਬਸ ਹੁਣ ਮੈਨੂੰ ਇੱਥੇ ਆ ਕੇ ਚੰਗਾ ਵੀ ਬੜਾ ਲੱਗਾ ਹੈ ਔਰ ਮੇਰਾ ਜੀ ਕਰਦਾ ਹੈ ਫੇਰ ਕਦੀ ਜ਼ਰੂਰ ਬੁਲਾ ਲੈਣਾ। ਮੈਂ ਆਉਣਾ ਵੀ ਚਾਹੁੰਦੀ ਹਾਂ, ਪਰ ਅੱਜ ਮੈਂ ਜਾਣਾ ਚਾਹੁੰਦੀ ਕਿਉਂਕਿ ਇੱਕ ਤਾਂ ਮੇਰੀ ਸਵੇਰੇ ਸ਼ੂਟ ਹੈ। ਦੂਸਰਾ ਮੈਂ ਅੰਮ੍ਰਿਤਸਰ ਪਹੁੰਚਣਾ ਹੈ। ਉਹ ਨਾ ਹੋਵੇ ਗੁਆਚੇ ਦੀ ਭਾਲ ਵਿੱਚ ਕੋਈ ਮੇਰੇ ਘਰ ਦੇ ਇਸ਼ਤਿਹਾਰ ਹੀ ਦਿੰਦੇ ਹੋਣ ਜਾਂ ਟੀਵੀ ਤੇ ਜਾ ਕੇ ਕੁਝ ਕਢਾਉਂਦੇ ਹੋਣ। ਇਸ ਤੋਂ ਪਹਿਲਾਂ ਪਹਿਲਾਂ ਕਿ ਮੈਂ ਉਹਨਾਂ ਕੋਲ ਨਾ ਪਹੁੰਚ ਜਾਵਾਂ, ਅੱਜ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦੀ ਹਾਂ।
ਨਹੀਂ ਨਹੀਂ ਨਹੀਂ,
ਤੇ ਤੁਹਾਡੇ ਸਾਰਿਆਂ ਕੋਲੋਂ ਵੀ ਮਾਫੀ ਚਾਹੁੰਦੀ ਹਾਂ ਤੇ ਅੱਜ ਤੁਸੀਂ ਮੈਨੂੰ ਛੁੱਟੀ ਦਿਓ। ਮੈਨੂੰ ਮੁੜ ਕੇ ਜਦੋਂ ਵੀ ਯਾਦ ਕਰੋਗੇ, ਮੈਂ ਹਾਜ਼ਰ ਹੋ ਜਾਵਾਂਗੀ।
ਸਾਡਾ ਸਲੂਟ ਹੈ ਜੀ ਤੁਹਾਨੂੰ, ਤੁਸੀਂ ਇੰਨੀ ਛੋਟੀ ਉਮਰ 'ਚ ਵੀ ਇੰਨਾ ਕੰਮ ਕਰ ਰਹੇ ਹੋ।
ਹਾਏ ਰੱਬਾ, ਹਾਏ ਰੱਬਾ,
ਅੰਮ੍ਰਿਤਸਰ ਆਏ ਹੋ ਤੇ ਅੰਮ੍ਰਿਤਸਰ ਵਾਪਸ ਜਾ ਰਹੇ ਹੋ ਤੇ
ਹਾਏ ਰੱਬਾ,
ਤੇ ਤੁਸੀਂ ਬਿਲਕੁਲ ਹੈ ਜੀ।
ਇਹ ਸ਼ੁਰੂ ਤੋਂ ਹੀ ਸ਼ਰਮਾਉਂਦੇ ਆ ਜੀ, ਸ਼ਰਮਾ ਜਾਂਦੇ ਆ ਇਦਾਂ ਦੀ ਗੱਲ ਤੋਂ।
ਹਾਏ ਰੱਬਾ, ਇੰਨੀ ਛੋਟੀ ਉਮਰ, ਕਿੰਨੀ ਕੁ ਛੋਟੀ ਆ ਮੈਂ, ਕਿੰਨੀ ਕੁ ਛੋਟੀ ਆ ਉਹ ਤੇ
ਚਲੋ ਬਾਬਾ ਜੀ ਦੀ
हाँ,
ਦੱਸੋ।
ਬਸ ਸਾਡੇ ਤੋਂ 2-4 ਸਾਲ ਹੋ।
ਕਿਰਪਾ। ਦੇਖੋ ਤੁਸੀਂ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਰਹਿੰਦੇ ਹੋ ਜੀ
मेरी त्वचा से मेरी उम्र का पता ही नहीं चलता।
ਬਸ ਜੀ, ਉਹਨਾਂ ਦੀ ਬੜੀ ਮਿਹਰ ਹੈ,
ਔਰ ਤੁਹਾਡੇ ਤੇ ਬੜੀ ਕਿਰਪਾ ਹੈ ਜੀ ਉਹਨਾਂ ਦੀ, ਔਰ
ਵਾਹਿਗੁਰੂ।
ਬੜੀ ਮਿਹਰ ਹੈ।
ਅਸੀਂ ਵੀ ਅਰਦਾਸ ਕਰਾਂਗੇ ਬਣੀ ਰਹੇ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਾਬਾ ਜੀ ਦੀ ਬੜੀ ਮਿਹਰ ਹੈ ਮੇਰੇ ਉੱਤੇ।
ਹਾਂ,
ਜੇ ਮੈਂ ਤੁਰੀ ਫਿਰਦੀ ਪਈ ਹਾਂ ਤੇ ਉਹਨਾਂ ਦੀ ਮਿਹਰ ਨਾਲ ਹੀ ਹੈ, ਕੰਮ ਕਰ ਰਹੀ ਹਾਂ ਤੇ ਉਹਨਾਂ ਦੀ ਮਿਹਰ ਨਾਲ ਹੈ, ਜੇ ਇੱਥੇ ਵੀ ਬੈਠੀ ਹੋਈ ਤੇ ਉਹਨਾਂ ਦੀ ਮਿਹਰ ਹੈ।
ਮਿਹਰ ਹੈ ਜੀ, ਮਿਹਰ ਹੈ। ਜਿਹੜਾ ਉਹਨਾਂ ਦੀ ਰਜ਼ਾ 'ਚ ਹੈ ਜੀ, ਉਹ ਤੇ ਸਦਾ ਹੀ ਮਿਹਰ ਬਣੀ ਰਹਿੰਦੀ।
ਬਸ। ਤੇ ਮੈਨੂੰ ਬਹੁਤ ਚੰਗਾ ਲੱਗਾ ਸਾਰਿਆਂ
ਵਾਹਿਗੁਰੂ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ।
Thank you so much, ma'am, thank you.
ਕੋਲੋਂ। ਬੱਚੇ ਹੋ ਤੁਸੀਂ ਮੇਰੇ, ਤੁਸੀਂ ਵੀ ਜੀ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਤੇ ਹੁਣ ਮੈਨੂੰ ਇਜਾਜ਼ਤ ਦਿਓ।
ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਤੁਹਾਡੇ ਕੋਲੋਂ, ਤੁਹਾਡੇ ਐਕਸਪੀਰੀਅੰਸ ਤੋਂ।
ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।
ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਅੱਜ ਦੇ ਸਾਡੇ
ਬਸ ਆਪਣੇ ਮੋਬਾਈਲਾਂ ਤੋਂ ਥੋੜਾ ਦੂਰ ਰਹਿਣਾ।
ਆਪਾਂ ਪੱਕਾ ਫੋਲੋ ਕਰਾਂਗੇ ਮੈਮ।
ਇਹ ਮੈਂ ਕਹਿ ਕੇ ਚੱਲੀ ਹਾਂ।
ਜੀ ਜੀ।
ਤੁਸੀਂ ਇਹ ਯਾਦ ਰੱਖੋ ਕਿ ਤੁਹਾਡੇ ਮਾਪਿਓ ਦੀ ਜ਼ਿੰਦਗੀ, ਉਹਨਾਂ ਦੇ ਮਾਪਿਓ ਦੀ ਜ਼ਿੰਦਗੀ ਮੋਬਾਈਲਾਂ ਤੋਂ ਬਿਨਾਂ ਵੀ ਅੱਛੀ ਨਿਕਲੀ ਹੋਏਗੀ।
ਬਿਲਕੁਲ। ਬਹੁਤ ਵਧੀਆ, ਵਾਹ ਜੀ।
ਵਾਹ ਜੀ, ਕਿਆ ਬਾਤ।
ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਗੱਲਾਂ ਤੁਸੀਂ ਗੋਇਲ ਸਾਹਿਬ ਬਹੁਤ ਖਰੀਆਂ ਖਰੀਆਂ ਸੁਣਾ ਰਹੇ ਹੋ, ਪਰ ਮੈਨੂੰ ਲੱਗਦਾ ਦਰਸ਼ਕ ਜਿਹੜੇ ਆ ਨਾ, ਜਿਹੜੇ ਵਿੱਚ ਬੰਦੇ ਆਏ ਹੋਏ ਨੇ ਸਾਡੇ, ਕਈ ਤਾਂ ਬਹੁਤ ਸਾਰੇ ਠੀਕ ਹੋ ਕੇ ਆਏ ਆ, ਕਈ ਉਹਨਾਂ ਦੇ ਦੋਸਤਾਂ ਮਿੱਤਰਾਂ ਦੇ ਕੁਐਸਚਨ ਨੇ।
ਕਿਆ ਬਾਤ। ਹਾਂ, ਕਈ ਵਿੱਚ ਥੋੜ੍ਹੇ ਥੋੜ੍ਹੇ ਲੰਮੇ ਵੀ ਪਏ ਆ।
ਮੇਰਾ ਖਿਆਲ ਹੈ ਬਈ ਹਾਂਜੀ ਹਾਂ, ਇਹਨਾਂ ਨੂੰ ਵੀ ਮਤਲਬ ਟਾਈਮ ਦਿੱਤਾ ਜਾਵੇ।
ਥੋੜ੍ਹੇ ਥੋੜ੍ਹੇ ਲੰਮੇ ਹੋਏ ਪਏ।
ਸੋ ਵਾਹ ਜੀ ਵਾਹ, ਪਹਿਲਾਂ ਤਾਂ ਆ ਤੁਸੀਂ ਖੜੇ ਹੋ ਕੇ ਤੁਹਾਡੀ ਪਰਸਨੈਲਿਟੀ ਬਹੁਤ ਲੱਗੀ ਮੈਨੂੰ, ਐ ਲੱਗਿਆ ਜਿਵੇਂ ਸਾਡੇ ਪੁਰਾਣੇ ਕਲਾਕਾਰ ਨਾ ਕੇ ਦੀਪ ਜੀ।
ਆਹਾ,
Thank you ਜੀ, thank you.
ਕੀ ਬਾਤ ਤਾੜੀਆਂ।
ਗੋਇਲ ਸਾਹਿਬ, ਗੋਇਲ ਸਾਹਿਬ ਤੇ ਗੋਇਲ ਸਾਹਿਬ ਦੀ ਪੂਰੀ ਟੀਮ ਨੂੰ ਮੇਰੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗੋਇਲ ਸਾਹਿਬ, ਮੈਂ ਤਰਨ ਤਾਰਨ ਤੋਂ ਪ੍ਰੇਮ ਕੁਮਾਰ। ਮੈਨੂੰ ਜਦੋਂ ਪਤਾ ਲੱਗਿਆ ਕਿ ਤੁਸੀਂ ਅੰਮ੍ਰਿਤਸਰ ਆ ਰਹੇ ਹੋ ਤਾਂ ਮੇਰਾ ਮਨ ਬੜਾ ਖੁਸ਼ ਹੋਇਆ। ਮੇਰੀ ਇੰਨੀ ਖੁਸ਼ੀ ਹੋਈ ਕਿ ਕੋਈ ਹੱਦ ਨਹੀਂ ਸੀ।
ਕੀ ਬਾਤ।
ਕਿਉਂਕਿ ਮੈਂ ਆਪਣਾ ਨਸ਼ਾ ਛੁਡਾਉਣਾ ਚਾਹੁੰਦਾ ਸੀਗਾ ਤੁਹਾਨੂੰ ਮਿਲ ਕੇ, ਤੇ ਜਦੋਂ ਤੁਹਾਨੂੰ ਮੈਂ ਮਿਲਿਆ ਤੇ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਵੀ ਪਹਿਲਾਂ ਸਿਰਫ 4 ਦਿਨ ਦੀ ਦਵਾਈ ਲੈ ਕੇ ਜਾਓ।
ਬਿਲਕੁਲ ਬਿਲਕੁਲ।
ਤੇ ਮੈਂ 4 ਦਿਨ ਦੀ ਦਵਾਈ ਲੈ ਲਈ ਤੁਹਾਡੇ ਕੋਲੋਂ।
ਜੀ।
ਤੇ ਤੁਸੀਂ ਇੱਕ ਹੋਰ ਗੱਲ ਕਹੀ ਕਿ ਜਿਹੜਾ ਬੰਦਾ ਨਸ਼ਾ ਕਰਦਾ ਉਹ ਆਪ ਹੀ ਲੈਬੋਰਟਰੀ ਹੁੰਦਾ। ਮੈਨੂੰ ਬੜੀ ਚੰਗੀ ਲੱਗੀ ਗੱਲ।
ਬਿਲਕੁਲ।
ਤੁਸੀਂ ਬਿਨਾਂ ਲਾਲਚ ਤੋਂ ਮੇਰੇ ਘਰਦਿਆਂ ਨੂੰ ਸਮਝਾਇਆ ਚੰਗੀ ਤਰ੍ਹਾਂ ਤੇ ਮੈਂ ਦਵਾਈ ਸ਼ੁਰੂ ਕੀਤੀ ਤੇ ਮੈਨੂੰ ਨਾ ਦੂਜੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਬਿਲਕੁਲ।
ਤੇ ਇਸ ਵਾਸਤੇ ਨਾ ਮੈਂ ਤਹਿ ਦਿਲ ਤੋਂ ਤੁਹਾਡੀ ਟੀਮ ਦਾ ਤੇ ਤੁਹਾਡਾ ਸ਼ੁਕਰੀਆ ਅਦਾ ਕਰਨ ਨੂੰ ਆਇਆ।
ਵਾਹ ਜੀ ਵਾਹ, ਵਾਹ ਜੀ।
ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ, ਜਿੱਦਾਂ ਮੇਰਾ ਤੁਸੀਂ ਨਸ਼ਾ ਛੁਡਵਾ ਦਿੱਤਾ, ਐਦਾਂ ਸਾਰਿਆਂ ਦਾ ਨਸ਼ਾ ਛੁਡਵਾ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਤੇ ਲੋਕ ਭਲਾਈ ਹੋਵੇਗੀ।
ਪ੍ਰੇਮ ਜੀ, ਪ੍ਰੇਮ ਜੀ, ਤੁਸੀਂ ਵੈਸੇ ਹੀ ਬਹੁਤ ਬਹੁਤ ਸਮਾਰਟ ਹੋ, ਤੁਹਾਡੇ ਵਿੱਚੋਂ ਕਈ ਝਲਕਾਂ ਪੈਂਦੀਆਂ ਨੇ। ਸਾਨੂੰ ਮੁਕਾਂਬੋ ਦੀ ਵੀ ਯਾਦ ਆ ਗਈ।
Thank you.
ਖੁਸ਼ ਹੁਆ, ਤੁਸੀਂ ਵਾਕਈ ਖੁਸ਼ ਕਰਤਾ ਹੈ। ਔਰ ਇਹ ਇੱਕ ਬੜੀ ਗੱਲ ਹੈ ਕਿ ਲੋਕੀ ਨਸ਼ਾ ਛੱਡ ਰਹੇ ਆ। ਸੁਰਾਪੁਰੀ ਜੀ, ਇਹ ਮਤਲਬ ਕਿ ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ।
ਬਿਲਕੁਲ।
नमस्कार गोयल साहब।
जी नमस्कार।
सर, मैं ममता चंडीगढ़ से सर।
जी। ममता जी।
सर, आपकी वजह से सर मेरे घर में एक खुशी आई है सर। एक्चुअली मेरे हस्बैंड ना नशे की लत में बहुत पड़ गए थे सर। वो सुबह से स्टार्ट होते थे, शाम को मतलब उनका ख़त्म होता था। तो जैसे घर का माहौल भी सर, जैसे लड़ाई झगड़े ये चीज़ें शुरू हो गई।
क्या शराब पीते थे?
हाँ जी सर, बहुत पीते थे सर। लेकिन सर मैंने जब आपका किसी ने मुझे बताया कि रेफरेंस दिया कि सर के पास जाके एक बार उनसे शराब के, सर हमने शराब की दवाई ली लत छुड़ाने की सर, तो उससे उनको इतना फ़र्क आ गया, 3 महीने की दवाई से सर इतना फ़र्क आ गया कि आज के डेट में वो शराब को हाथ भी नहीं लगाते हैं।
Very good, very
but sir एक और वो है बात सर, मेरी बेटी है सर, आज की डेट में हर मतलब दूसरी लड़की को जैसे पीसीओडी की प्रॉब्लम है सर, तो वो पीसीओडी की प्रॉब्लम उसको होती है सर, हर महीने में उसको दुख में दर्द में देखती हूँ सर, मुझसे मतलब सहन नहीं होता। तो जैसे वो अब डिप्रेशन में चली गई है, एंजाइटी उसको होने लगी है सर, तो उसके लिए प्लीज़ कुछ बता दीजिए मुझे।
ये अक्सर बच्चों को हो जाती है, आजकल लड़कियों में बहुत आ रही है। रीजन है इसका कि हम बच्चे खाते पीते कुछ नहीं है। आप जितना मर्जी जोर लगा लो, रोटी बना लो, सबसे बढ़िया टेस्टी कहेंगे खाना नहीं है, उसी समय पिज्जे का ऑर्डर कर दो, चुपके से खा के चले जाएंगे, पता नहीं कहाँ से पिज्जे की भूख लग जाती है उनको।
ये तो है।
तो ये मैदा खाने से बच्चों को दिक्कत आ रही है थोड़ा, तो ये समझाओ उनको। और उनको ना गाजर का जूस जो है वो पिलाया करो।
ठीक है।
गाजर जो होती है वो गर्म होती है और बच्चों का जो ये पीसीओडी का प्रॉब्लम है, पीरियड आगे पीछे होते हैं, तो गाजर बहुत फायदा करती है। बाकी कभी भी आप मिल करके ना, जैसे आप ऑफिस जाते हो वहाँ पे डॉक्टर अपनी बेटी भी है, डॉक्टर मिशेल है वहाँ, और भी डॉक्टर है, तो आप मिल करके उसके लिए मेडिसिन लेना। डॉक्टर मिशेल को मिलोगे तो पीसीओडी का ट्रीटमेंट वो इस तरीके से करती हैं कि मैंने देखा है कि 2-3 महीने में पेशेंट जो है वो ठीक हो जाते हैं। आप टेंशन ना लो, हो जाएगा ठीक।
Thank you sir, thank you very much.
Goyal ਸਾਹਿਬ ਅਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਥੇ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ ਆਈ ਹਾਂ। ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰਾ ਬੇਟਾ ਜੋ ਨਸ਼ਿਆਂ ਤੋਂ ਬਚਿਆ ਹੈ, ਉਹ ਤੁਹਾਡੇ ਕਰਕੇ ਮੇਰੇ ਘਰ 'ਚ ਖੁਸ਼ੀਆਂ ਆਈਆਂ ਸਰ। ਤੇ ਮੈਂ ਚਾਹੁੰਦੀ ਹਾਂ ਪੰਜਾਬ ਦਾ ਹਰ ਘਰ ਨਸ਼ਾ ਰਹਿਤ ਹੋਵੇ ਅਤੇ ਸਾਰੇ ਘਰਾਂ ਵਿੱਚ ਖੁਸ਼ਹਾਲੀ ਆਵੇ।
ਬੜੀ ਕਿਰਪਾ ਹੈ ਜੀ, ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ ਹੈ, ਪੰਜਾਬ ਦੇ ਉੱਪਰ ਵੀ ਬੜੀ ਕਿਰਪਾ ਹੈ, ਤਾਂ ਹੀ ਸਾਡਾ ਪੰਜਾਬ ਬਚਿਆ ਹੋਇਆ।
ਜੀ ਸਰ। ਸਰ, ਮੈਂ ਦੱਸਣਾ ਚਾਹੁੰਦੀ ਹਾਂ ਕਿ ਪਿਛਲੇ ਇੱਕ ਸਾਲ ਪਹਿਲਾਂ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਮੈਂ ਕਿਸ ਕੰਡੀਸ਼ਨ 'ਚ ਸੀ। ਮੈਂ ਬਹੁਤ ਬੁਰੇ ਹਾਲਾਤਾਂ ਤੋਂ ਗੁਜ਼ਰੀ ਹਾਂ। ਮੇਰਾ ਬੇਟਾ ਜੋ ਨਸ਼ਿਆਂ ਵਿੱਚ ਪੈ ਗਿਆ ਸੀ ਸਰ, ਮੈਂ ਕਿੱਥੇ ਕਿੱਥੇ ਨਹੀਂ ਉਹਦੇ ਵਾਸਤੇ ਘੁੰਮੀ, ਕਿਹੜੇ ਕਿਹੜੇ ਡਾਕਟਰ ਕੋਲ ਨਹੀਂ ਗਈ, ਜੋ ਮੈਨੂੰ ਕਹਿੰਦਾ, ਜਿੱਥੇ ਕਹਿੰਦਾ ਮੈਂ ਉੱਥੇ ਜਾਂਦੀ। ਸਰ, ਮੇਰੇ 10-12 ਕਿੱਲੇ ਜ਼ਮੀਨ ਸੀ, ਉਹ ਵੀ ਵਿਕ ਗਈ। ਪਰ ਮੈਂ ਸੋਚਿਆ ਵੀ ਜ਼ਮੀਨ ਤਾਂ ਦੁਬਾਰਾ ਬਣ ਜਾਂਦੀ ਹੈ, ਪਰ ਬੱਚਾ ਦੁਬਾਰਾ ਹੱਥ ਨਹੀਂ ਆਉਣਾ।
ਬਿਲਕੁਲ ਬਿਲਕੁਲ।
ਤੇ ਇਸੇ ਦੌਰ ਵਿੱਚ ਮੇਰੀ ਇੱਕ ਫਰੈਂਡ ਨੇ ਤੁਹਾਡੇ ਬਾਰੇ ਦੱਸਿਆ ਸਰ, ਤੇ ਜਦੋਂ ਮੈਂ ਤੁਹਾਡੇ ਆਫਿਸ ਆਈ, ਮੈਨੂੰ ਇੱਕ ਪੋਜ਼ੀਟਿਵਿਟੀ ਆਈ ਸਰ, ਤੇ ਮੈਨੂੰ ਲੱਗਿਆ ਕਿ ਇੱਥੇ ਮੇਰੇ ਬੇਟੇ ਦਾ ਇਲਾਜ ਹੋ ਜਾਊਗਾ, ਮੇਰਾ ਬੱਚਾ ਬਚ ਜਾਊਗਾ। ਐਂਡ ਇੱਦਾਂ ਹੀ ਹੋਇਆ ਸਰ ਮੇਰਾ ਬੱਚਾ ਬਚ ਗਿਆ ਸਰ।
ਜੀ,
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਜਿਸ ਘਰ ਵਿੱਚ ਬੇਟਾ, ਬਾਪ, ਪਤੀ, ਕੋਈ ਭਰਾ, ਕਿਸੇ ਦਾ ਕੋਈ ਰਿਸ਼ਤੇਦਾਰ ਜੋ ਨਸ਼ਿਆਂ ਵਿੱਚ ਗਰਕ ਹੈ, ਉਹ ਪਲੀਜ਼ ਇੱਕ ਵਾਰੀ ਸੁਭਾਸ਼ ਗੋਇਲ ਜੀ ਕੋਲ ਜ਼ਰੂਰ ਜਾਣ।
ਬੜੀ ਕਿਰਪਾ।
Thank you so much sir.
ਚੜ੍ਹਦੀ ਕਲਾ 'ਚ ਰਹੋ ਜੀ, ਚੜ੍ਹਦੀ ਕਲਾ 'ਚ ਰਹੋ।
ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਮੈਂ ਤੁਹਾਨੂੰ ਅੰਮ੍ਰਿਤਸਰ ਮਿਲਿਆ ਸੀ ਤੇ ਮੈਂ ਤਰਨਤਾਰਨ ਦਾ ਹੀ।
Very good.
ਤੇ ਉੱਥੋਂ ਸਰ ਮੈਂ ਆਪਣੇ ਫਾਦਰ ਸਾਹਿਬ ਲਈ ਮੈਡੀਸਿਨ ਲਿੱਤੀ ਸੀ ਜੀ।
ਨਸ਼ੇ ਛੱਡਣ ਦੀ ਜੀ।
ਅੱਛਾ।
ਤੇ ਉਹਨਾਂ ਨੂੰ ਬਹੁਤ ਫਰਕ ਹੈ ਜੀ 2 ਦਿਨਾਂ ਤੋਂ ਹੀ, ਜਦੋਂ ਤੋਂ ਉਹਨਾਂ ਨੇ ਦਵਾਈ ਸ਼ੁਰੂ ਕੀਤੀ ਜੀ। ਤੇ ਹੁਣ ਥੋੜ੍ਹੀ ਜਿਹੀ ਇਹੀ ਪ੍ਰੋਬਲਮ ਆਉਂਦੀ ਹੈ ਕਿ ਉਹ ਕਹਿੰਦੇ ਕਿ ਮੇਰਾ ਸਰੀਰ ਦੁਖਦਾ ਜੀ। ਤੇ ਕੋਈ ਸਰ ਤੁਸੀਂ ਦੱਸ ਸਕਦੇ ਹੋ ਜੀ ਉਸ ਦਾ ਕੋਈ ਇਲਾਜ?
ਇਹਦੇ ਲਈ ਬਹੁਤੀਆਂ ਜ਼ਿਆਦਾ ਚੀਜ਼ਾਂ ਦੀ ਲੋੜ ਨਹੀਂ ਪੈਂਦੀ, ਥੋੜ੍ਹਾ ਦਿਨ ਵੇਟ ਕਰੋ, ਆਪਣੇ ਆਪ ਰਿਕਵਰੀ ਹੋਊਗੀ। ਦੁੱਧ, ਦਹੀਂ, ਲੱਸੀ ਜਿੰਨਾ ਦੇ ਸਕਦੇ ਹੋ ਵੱਧ ਤੋਂ ਵੱਧ ਦਿਓ, ਔਰ ਦਹੀਂ ਦੇ ਵਿੱਚ ਹਲਦੀ ਪਾ ਕੇ ਦਿਆ ਕਰੋ, ਦੁੱਧ ਦੇ ਵਿੱਚ ਵੀ ਥੋੜ੍ਹੀ ਜਿਹੀ ਹਲਦੀ ਪਾ ਕੇ ਦਿਆ ਕਰੋ, ਕਿਉਂਕਿ ਜਿਹੜੀ ਰਿਕਵਰੀ ਹੈ ਨਾ ਸਰੀਰ ਦੀ, ਨਸ਼ਿਆਂ ਨਾਲ ਜਿੰਨਾ ਵੀ ਲਾਸ ਹੁੰਦਾ ਬਾਡੀ ਦਾ, ਹੈ ਨਾ, ਕਮਜ਼ੋਰ ਹੋ ਜਾਂਦਾ ਸਰੀਰ, ਹਾਰਟ, ਬ੍ਰੇਨ, ਲਿਵਰ, ਹਰ ਆਰਗਨ ਵੀਕ ਹੋ ਜਾਂਦਾ। ਉਹਦੇ ਵਾਸਤੇ ਦੁੱਧ, ਦਹੀਂ, ਲੱਸੀ ਔਰ ਦੇਸੀ ਘਿਓ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈ। ਜਿੰਨਾ ਮਰਜ਼ੀ ਚੱਕਰ 'ਚ ਪਏ ਰਹੋ, ਪਰ ਫਰੂਟ ਜਿੰਨਾ ਵੱਧ ਤੋਂ ਵੱਧ ਖਿਲਾ ਸਕਦੇ ਹੋ ਉਹ ਖਿਲਾਓ, ਹਜਮ ਆਊਗਾ ਉਹਨਾਂ ਨੂੰ, ਔਰ ਹੌਲੀ ਹੌਲੀ ਸਰੀਰ ਜਿਹੜਾ ਹੈਗਾ ਆਪੇ ਹੀ ਪੁਰਾਣੇ ਤਾੜੇ ਤੇ ਆ ਜਾਣਾ। ਚਿੰਤਾ ਹੀ ਨਾ ਕਰੋ, ਬਾਬਾ ਜੀ ਦੀ ਬੜੀ ਕਿਰਪਾ। ਤੁਸੀਂ ਤਾਂ ਰਹਿੰਦੇ ਹੀ ਬਾਬਾ ਰਾਮਦਾਸ ਦੀ ਨਗਰੀ 'ਚ ਹੋ, ਤੁਹਾਡੇ ਤੇ ਕਾਹਦਾ ਕਾਹਦਾ ਕਸ਼ਟ ਆ ਸਕਦਾ?
Thank you sir ਜੀ, thank you.
ਸਤਿ ਸ਼੍ਰੀ ਅਕਾਲ ਗੋਇਲ ਸਰ। ਸਰ ਮੇਰਾ ਨਾਮ ਪਰਮਜੀਤ ਕੌਰ ਹੈ ਤੇ ਮੈਂ ਫਗਵਾੜੇ ਤੋਂ ਆਈ ਹਾਂ।
ਜੀ ਮੇਰੀ ਭੈਣ।
ਸਰ ਮੈਂ ਤੁਹਾਡਾ 2 ਮਹੀਨੇ ਤੋਂ ਤੁਹਾਡਾ ਵੇਟ ਕਰ ਰਹੀ ਹਾਂ ਕਿ ਤੁਹਾਨੂੰ ਕਦੋਂ ਮਿਲਾਂ।
ਜੀ।
ਸਰ ਪਰ ਮੈਂ ਮਿਲ ਨਹੀਂ ਪਾ ਰਹੀ ਸੀ। ਸਰ ਹੁਣ ਮੈਨੂੰ ਸ਼ਡਿਊਲ ਮਿਲਿਆ ਕਿ ਮੈਂ ਤੁਹਾਨੂੰ ਸਪੈਸ਼ਲੀ ਮਿਲਣ ਆਈ ਹਾਂ, ਕਿਉਂਕਿ ਮੇਰੀ ਪ੍ਰੋਬਲਮ ਇਹ ਹੈ ਕਿ ਮੈਨੂੰ ਨੀ 'ਚ ਬਹੁਤ ਪੇਨ ਹੁੰਦਾ ਹੈ ਸਰ, ਨਾਲੇ ਘੁੱਟਿਆਂ 'ਚ ਬਹੁਤ ਪੇਨ ਹੁੰਦਾ ਹੈ।
ਮਤਲਬ ਗੋਡੇ ਦੁਖਦੇ ਆ?
ਹਾਂਜੀ ਸਰ, ਮੈਨੂੰ ਸਾਰੇ ਦੇਖ ਕੇ ਕਹਿੰਦੇ ਕਿ ਹੱਟੀ ਕੱਟੀ ਤਾਂ ਪਈ ਹੈ, ਇਹਨੂੰ ਕੀ ਪ੍ਰੋਬਲਮ ਹੈ?
ਹਾਂ।
ਸਰ ਇਹ ਐਨਰਜੀ ਬਹੁਤ ਘੱਟ ਰਹਿੰਦੀ ਹੈ, ਕਈ ਵਾਰੀ ਵੀਕਨੈਸ ਵੀ ਹੁੰਦੀ ਹੈ। ਸਰ ਪਲੀਜ਼ ਮੈਨੂੰ ਸੁਜੈਸਟ ਕਰੋ ਕਿ ਮੈਂ ਕੀ ਖਾਵਾਂ, ਕਿਹੜੀ ਦਵਾਈ ਲਵਾਂ ਕਿ ਮੈਂ ਠੀਕ ਹੋ ਜਾਵਾਂ।
ਇੱਕ ਤਾਂ ਨਾ ਗੋਡਿਆਂ ਵਾਸਤੇ ਜਿਹੜਾ ਆਪਣਾ ਆਉਂਦਾ ਕਾਲਾ ਗੋਂਦ ਕੈਪਸੂਲ, ਤੇਲ, ਕਰੀਮ ਵਗੈਰਾ ਨਾ, ਇਹ ਮਿਲ ਜਾਣਾ ਤੁਹਾਨੂੰ ਆਪਣੇ ਆਨਲਾਈਨ ਜਾ ਕੇ ਨਾ www.vaidban.com ਤੇ ਵੀ ਮਿਲ ਜਾਣਾ, ਜਾਂ ਫਿਰ ਤੁਸੀਂ ਕਲੀਨਿਕ ਕਦੇ ਵੀ ਆ ਸਕਦੇ ਹੋ, 44 ਸੈਕਟਰ ਚੰਡੀਗੜ੍ਹ, ਮੇਰੀ ਬੇਟੀ ਉੱਥੇ ਬੈਠਦੀ ਆ, ਉਹਨੂੰ ਤੁਸੀਂ ਮਿਲ ਕੇ ਟ੍ਰੀਟਮੈਂਟ ਲੈ ਸਕਦੇ ਹੋ। ਬਹੁਤ ਬੈਟਰ ਉਹ ਵੀ ਗਾਈਡ ਕਰਦੀ ਆ, ਲੋਕ ਬੜਾ ਫੇਥ ਕਰਦੇ ਆ ਉਹਦੇ ਉੱਤੇ ਵੀ। ਮੈਨੂੰ ਵੀ ਖੁਸ਼ੀ ਹੁੰਦੀ ਹੈ ਕਿ ਉਹ ਬਹੁਤ ਅੱਛਾ ਗਾਈਡ ਕਰ ਰਹੀ ਹੈ, ਲੋਕੀ ਦੱਸਦੇ ਆ। ਤੇ ਜੇ ਮੈਨੂੰ ਮਿਲਣਾ ਤਾਂ ਤੁਹਾਨੂੰ ਅਪਾਇੰਟਮੈਂਟ ਬੁੱਕ ਕਰ ਲੈਣੀ ਚਾਹੀਦੀ ਹੈ। ਮੈਂ ਜਲੰਧਰ ਵੀ ਤੁਹਾਡੇ ਆਉਣਾ, ਨਵਾਂ ਸ਼ਹਿਰ ਵੀ ਆਉਣਾ, ਮਤਲਬ ਮੈਂ ਪੰਜਾਬ ਦੇ ਵਿੱਚ ਰੂਟ ਇਸ ਟਾਈਮ ਕਰ ਰਿਹਾ, ਕਿਉਂਕਿ ਜਿੰਨੀ ਕੁ ਬਾਬਾ ਜੀ ਨੇ ਕਿਰਪਾ ਕੀਤੀ ਹੋਈ ਆ, ਜਿੰਨੀ ਕੁ ਦੇਰ ਸਿਹਤ ਕੰਮ ਕਰਦੀ ਪਈ ਆ, ਸਰੀਰ ਜਦੋਂ ਤੱਕ ਪੂਰਾ ਸਾਥ ਦੇਵੇਗਾ, ਆਪਾਂ ਪੰਜਾਬ 'ਚ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਘਰ ਤੱਕ ਪਹੁੰਚਿਆ ਜਾਵੇ, ਕਿਉਂਕਿ ਚੰਡੀਗੜ੍ਹ ਤੇ 30-40 ਪੇਸ਼ੈਂਟ ਰੋਜ਼ ਮਿਲਣੇ ਹੁੰਦੇ ਆ, ਓਨੇ ਲੋਕਾਂ ਨੂੰ ਇਹ ਮਿਲ ਸਕਦੇ ਆ, ਤੇ ਮਿਲਣਾ ਚਾਹੁੰਦਾ ਰੋਜ਼ ਘੱਟੋ ਘੱਟ 600 ਬੰਦਾ, ਤੇ ਇੰਨੇ ਲੋਕਾਂ ਨੂੰ ਨਹੀਂ ਮਿਲਿਆ ਜਾਂਦਾ। ਇਸ ਲਈ ਅਸੀਂ ਓਪਨ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰਦੇ ਆ, ਤੁਸੀਂ ਉਹਦੇ 'ਚ ਜਾ ਕੇ ਆਪਣੀ ਮਿਲਣ ਦੀ ਮੀਟਿੰਗ ਕਰ ਲਿਓ। ਵੈਸੇ ਤੁਸੀਂ ਅੱਜ ਆਏ ਹੋ, ਤੁਹਾਨੂੰ ਮੈਂ ਇੰਨਾ ਕੁ ਦੱਸ ਦਿੰਦਾ ਕਿ ਕਾਲਾ ਗੋਂਦ ਕੈਪਸੂਲ, ਕਰੀਮ ਤੇ ਆਇਲ, ਇਹ ਪੂਰੀ ਇੱਕ ਕਾਲੇ ਗੋਂਦ ਦੀ ਕਿੱਟ ਆਉਂਦੀ ਹੈ ਆਪਣੀ, ਉਹ ਤੁਸੀਂ ਆਰਡਰ ਕਰਕੇ ਘਰੇ ਬੈਠੇ ਬਿਠਾਏ ਵੀ ਮੰਗਾ ਸਕਦੇ ਹੋ।
Thank you so much sir.
ਚੜ੍ਹਦੀ ਕਲਾ ਚ ਰਿਹਾ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਨਾਰਵੇ ਤੋਂ ਆਈ ਹਾਂ।
ਤੇ ਮੇਰੀ ਮੰਮੀ ਦੇ ਜਿਹੜੇ ਗੋਡੇ ਹੈ, ਉਹ ਉਹਨਾਂ 'ਚੋਂ ਆਵਾਜ਼ ਵੀ ਆਉਂਦੀ ਹੈ ਤੇ ਦਰਦ ਵੀ ਹੁੰਦੀ ਹੈ, ਹੈ ਨਾ? ਤੇ ਜਿੱਥੇ ਅਸੀਂ ਰਹਿੰਦੇ ਹਾਂ ਨਾਰਵੇ ਤੋਂ, ਉੱਥੇ ਕੋਈ ਸੋਰਸ ਨਹੀਂ ਹੈ ਕਿ ਹਾਂ ਦਵਾਈ ਪਹੁੰਚ ਸਕੇ। ਅਗਰ ਅਸੀਂ ਮੰਗਵਾਉਣੀ ਵੀ ਹੋਵੇ ਤੇ ਕੋਈ ਆਂਦਾ ਜਾਂਦਾ ਹੋਵੇ ਤਾਂ ਅਸੀਂ ਮੰਗਵਾ ਸਕਦੇ ਹਾਂ। ਤੇ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਇਸ ਵਾਸਤੇ। ਤੇ ਸਾਨੂੰ ਤੁਹਾਡੇ ਬਾਰੇ ਪਤਾ ਚੱਲਿਆ ਤੇ ਜਦੋਂ ਅਸੀਂ ਟਰੀਟਮੈਂਟ ਲੈਣ ਵਾਸਤੇ ਆਏ ਤੇ ਉੱਥੇ ਅਸੀਂ ਕੀ ਦੇਖਿਆ ਕਿ ਯੂਕੇ ਤੋਂ, USA ਤੋਂ ਤੇ ਨਾਰਵੇ ਤੋਂ ਆਏ ਲੋਕੀ ਉੱਥੇ ਬੈਠੇ ਹੋਏ ਸੀਗੇ। ਤਾਂ ਮੈਨੂੰ ਬੜੀ ਤਸੱਲੀ ਹੋਈ ਕਿ ਹਾਂ, ਮੈਂ ਸਹੀ ਜਗ੍ਹਾ ਤੇ ਪਹੁੰਚ ਗਈ ਹਾਂ। ਤੇ ਜਦੋਂ ਮੈਂ ਤੁਹਾਡੇ ਕੋਲ ਦਵਾਈ ਲਿੱਤੀ ਤੇ ਮੰਮਾ ਨੂੰ ਦਿੱਤੀ ਤੇ ਮੰਮਾ ਦੇ ਗੋਡੇ ਬਿਲਕੁਲ ਠੀਕ ਹੋ ਗਏ ਹੈ ਆਪ ਜੀ ਦੀ ਕਿਰਪਾ ਦੇ ਨਾਲ। ਤੇ
ਉੱਥੇ ਆ ਕੇ, ਤੁਹਾਡੀ ਗੱਲ ਕੱਟਦਾ, ਉੱਥੇ ਆ ਕੇ ਤੁਸੀਂ ਮਹਿਸੂਸ ਕੀਤਾ ਕਿ ਇਹ ਇੱਕ ਇੱਦਾਂ ਦਾ ਹਸਪੀਟਲ ਹੈ ਜਾਂ ਕਲੀਨਿਕ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਪਹਿਰਾ ਨਜ਼ਰ ਆਉਂਦਾ ਵੀ ਲੱਗਾ ਹੋਇਆ।
ਹਾਂਜੀ ਹਾਂਜੀ।
ਔਰ ਜਿੰਨੀਆਂ ਵੀ ਦਵਾਈਆਂ ਬਣਦੀਆਂ ਨੇ ਉਹਨਾਂ ਦੀ ਰਜ਼ਾ 'ਚ ਬਣਦੀਆਂ ਨੇ, ਔਰ ਹਰ ਪਰਚੀ ਦੇ ਉੱਤੇ ਅਸੀਂ ਦਸਵੰਧ ਲਿਖ ਕੇ ਡਿਸਕਾਊਂਟ ਕੱਟਦੇ ਹਾਂ। ਲੋਕ ਤਾਂ ਉੱਦਾਂ ਕੱਟਦੇ ਨਾ, ਅਸੀਂ ਬਿਨਾਂ ਮੰਗੇ ਲੋਕਾਂ ਤੋਂ ਥੱਲੇ ਲਿਖਦੇ ਹਾਂ ਦਸਵੰਧ ਬਾਬਾ ਜੀ ਦੇ ਨਾਂ ਦਾ। ਜਿੱਡਾ ਮਰਜ਼ੀ ਬਿੱਲ ਬਣੇ, ਬਿਨਾਂ ਮੰਗੇ ਉਹ ਤੋਂ ਲੈਸ ਕਰਦੇ ਹਾਂ, ਸਿਰਫ ਇਸ ਲਈ ਕਿ ਉਹਦੀ ਹਜ਼ੂਰੀ ਦੇ ਵਿੱਚ ਸਾਡੇ ਪੇਸ਼ੈਂਟ ਠੀਕ ਹੁੰਦੇ ਆ। ਔਰ ਬੜੀ ਕਿਰਪਾ ਗੁਰੂ ਮਹਾਰਾਜ ਦੀ। ਔਰ ਜਿਹੜੇ ਗੋਡਿਆਂ ਦੇ ਪੇਸ਼ੈਂਟ ਆ ਉਹਨਾਂ ਤੇ ਤਾਂ ਪਤਾ ਨਹੀਂ ਕਿੱਥੋਂ ਕਿਰਪਾ ਹੋਈ ਆ ਬਾਬਾ ਜੀ ਦੀ। ਅਸੀਂ ਤਾਂ ਉਹੀ ਕਾਲਾ ਗੂੰਦ ਹੀ ਦੇਈ ਜਾਂਦੇ ਹਾਂ ਲੋਕਾਂ ਨੂੰ, ਲੋਕੀ ਠੀਕ ਹੋਈ ਜਾਂਦੇ ਆ।
ਹਾਂਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਹਾਂ ਬਾਬਾ ਦੀਪ ਸਿੰਘ ਜੀ ਕਹਿੰਦੇ ਨਾ ਇੱਕ ਸੋਰਸ ਵੀ ਹੁੰਦਾ ਕਿਸੇ ਦੇ ਰੂਪ ਦੇ ਵਿੱਚ ਆ ਕੇ, ਉਹ ਤੁਹਾਡੇ ਰੂਪ ਦੇ ਵਿੱਚ ਆ ਕੇ ਉਹਨਾਂ ਨੇ ਸਾਰਾ ਕੁਝ ਠੀਕ ਕਰ ਦਿੱਤਾ, ਤੇ ਮੈਨੂੰ ਇੱਕ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਕਿ ਤੁਸੀਂ 1% ਵੀ ਇਹ ਨਹੀਂ ਕਿਹਾ ਕਿ ਤੁਸੀਂ ਇਕੱਠੀ ਦਵਾਈ ਲੈ ਜਾਓ।
ਬੜਾ ਜਰੀਆ ਬਣਾ ਲੈਂਦੇ ਜੀ। ਹਾਂ ਹਾਂ,
ਠੀਕ ਹੈ, ਮੈਨੂੰ ਤੁਹਾਡੀ ਇਹ ਗੱਲ ਬਹੁਤ ਵਧੀਆ ਲੱਗੀ। ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ। ਇੱਕ ਵਾਰ ਮੈਂ ਤੁਹਾਨੂੰ ਫੇਰ thank you so much.
ਜੀ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸਦਾ ਚੜ੍ਹਦੀ ਕਲਾ 'ਚ ਰਹੋ ਔਰ ਇੱਦਾਂ ਹੀ ਖੁਸ਼ ਰਹੋ। ਪਰਮਾਤਮਾ ਤੁਹਾਨੂੰ ਇੱਦਾਂ ਹੀ ਆਪਦੀ ਬਖਸ਼ਿਸ਼, ਆਪਦੀ ਮਿਹਰ ਤੁਹਾਡੇ ਤੇ ਬਰਸਾਈ ਰੱਖੇ। ਬਾਕੀ ਤਾਂ ਦੁਨੀਆ ਦੇ ਵਿੱਚ ਜਿਹੜਾ ਆਇਆ ਉਹਨੇ ਜਾਣਾ ਮੇਰੀ ਭੈਣ। ਬਸ ਅਸੀਂ ਤਾਂ ਇਹ ਕਹਿੰਦੇ ਹੁੰਦੇ ਆ ਵੀ ਜਿਹਦੇ ਗੋਡੇ ਦੁਖਦੇ ਆ ਉਹ ਸਾਡੇ ਕੋਲੋਂ ਦਵਾਈਆਂ ਖਾਣ ਤੋਂ ਬਾਅਦ ਜਮਰਾਜ ਨੂੰ ਐਂ ਕਹੇ ਵੀ ਤੇਰੇ ਝੋਟੇ ਤੋਂ ਮੂਹਰੇ ਭੱਜ ਕੇ ਜਾਵਾਂਗੇ, ਚਿੰਤਾ ਨਾ ਕਰ ਤੂੰ। ਮਤਲਬ ਇੰਨੀ ਤਾਕਤ ਹੋਣੀ ਚਾਹੀਦੀ ਹੈ।
Thank you.
ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਨੂੰ ਦੇਖ ਕੇ ਤੁਹਾਨੂੰ ਫੀਲ ਹੁੰਦਾ ਹੋਏਗਾ ਕਿ ਮੈਂ ਬਿਲਕੁਲ ਹੈਲਦੀ ਹਾਂ ਤੇ ਇੱਕਦਮ ਫਿੱਟ ਹਾਂ, ਪਰ ਮੈਨੂੰ ਬਹੁਤ ਜ਼ਿਆਦਾ ਥਕਾਵਟ ਰਹਿੰਦੀ ਆ ਤੇ ਬਹੁਤ ਜ਼ਿਆਦਾ ਆਲਸਪੁਣਾ ਰਹਿੰਦਾ ਹੈ। ਤੇ ਇਸ ਲਈ ਮੈਂ ਤੁਹਾਨੂੰ ਨਾ ਮਿਲਣਾ ਚਾਹੁੰਦੀ ਸੀ, ਪਰ ਮੈਨੂੰ ਪਤਾ ਨਹੀਂ ਸੀ ਕਿਵੇਂ ਮਿਲ ਹੋਣਾ। ਮੇਰਾ ਇਹੀ ਕੁਐਸਚਨ ਸੀ ਮੇਨ ਕਿ ਮੈਂ ਤੁਹਾਨੂੰ ਕਿਵੇਂ ਮਿਲਾਂ, ਉਹਦੇ ਬਾਰੇ ਮੈਂ ਤੁਹਾਡੇ ਤੋਂ ਪਤਾ ਕਰਾਂ।
ਆਉਣ ਲਈ ਬਹੁਤਾ ਜ਼ਿਆਦਾ ਪ੍ਰੋਬਲਮ ਨਹੀਂ ਹੈ। ਸਾਡੇ ਜਿਹੜੇ ਨੰਬਰ ਤੁਹਾਡੇ ਕੋਲ ਹੈਗੇ ਨੇ ਆਫੀਸ਼ੀਅਲ ਨੰਬਰ, ਵੈਬਸਾਈਟ 'ਤੇ ਜਾ ਕੇ ਨਾ ਉੱਥੇ ਤੁਸੀਂ ਆਪਦੀ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਤੇ ਮੇਰੇ ਨਾਲ ਵੀ ਮਿਲ ਸਕਦੇ ਹੋ। ਸਾਡੇ ਹੋਰ ਵੀ ਡਾਕਟਰ ਵੀ ਬੈਠਦੇ ਆ ਉੱਥੇ ਸਾਰੇ, ਕਿਸੇ ਨਾਲ ਵੀ ਤੁਹਾਡੀ ਮੁਲਾਕਾਤ ਹੋ ਸਕਦੀ ਆ। ਜੇ ਪਰਸਨਲੀ ਮੇਰੇ ਨਾਲ ਹੀ ਮਿਲਣਾ ਤੁਸੀਂ ਤਾਂ ਉਹ ਇੱਕ ਟਾਈਮ ਪੀਰੀਅਡ ਹੁੰਦਾ, ਤਕਰੀਬਨ 2 ਕੁ ਮਹੀਨੇ 2.5 ਮਹੀਨੇ ਦੀ ਉਹਦੇ ਵਿੱਚ ਵੇਟਿੰਗ ਆਊਗੀ ਤੁਹਾਨੂੰ, ਤਾਂ ਉਹ ਤੁਸੀਂ ਮਿਲ ਸਕਦੇ ਹੋ ਉਹਦੇ ਵਿੱਚ ਆ ਕੇ। ਤੇ ਨਹੀਂ ਤਾਂ ਫਿਰ ਤੁਸੀਂ ਕਿਹੜੇ ਸ਼ਹਿਰ ਤੋਂ ਆ?
ਸਰ, ਮੈਂ ਮੋਹਾਲੀ ਤੋਂ ਹੀ ਆ ਬੇਸਿਕਲੀ। ਹਾਂਜੀ।
ਫਿਰ ਤੇ ਤੁਸੀਂ ਨੇੜੇ ਹੀ ਹੋ, ਤੁਸੀਂ ਟਰਾਈ ਕਰਦੇ ਰਹੋ, ਤੁਹਾਡਾ ਨੰਬਰ ਜ਼ਰੂਰ ਲੱਗੂਗਾ। ਔਰ ਇੱਕ ਸਭ ਤੋਂ ਵੱਡਾ ਤੁਹਾਨੂੰ ਫਾਇਦਾ ਇਹ ਹੈ ਕਿ ਤੁਸੀਂ ਮੋਹਾਲੀ ਚੋਂ ਆ, ਅਸੀਂ ਮੋਹਾਲੀ ਵੀ 75 ਸੈਕਟਰ ਦੇ ਵਿੱਚ ਅੱਜ ਕੱਲ੍ਹ ਕੰਮ ਕਰਦੇ ਪਏ ਆ ਤੇ ਤੁਹਾਨੂੰ ਨੇੜੇ ਦੀ ਬ੍ਰਾਂਚ ਦੇ ਵਿੱਚ ਮਿਲ ਸਕਦਾ।
ਠੀਕ ਹੈ, thank you sir.
ਜੀ।
ਮੇਰਾ ਮੇਨ ਇਹੀ ਸੀ, ਮੈਂ ਤੁਹਾਨੂੰ ਮਿਲਣਾ ਚਾਹੁੰਦੀ ਸੀ।
ਬਾਕੀ ਜਦੋਂ ਤੱਕ ਆਪਾਂ ਮਿਲ ਨਹੀਂ ਪਾਉਂਦੇ ਨਾ, ਤੁਸੀਂ ਥੋੜਾ ਜਿਹਾ ਸਿਹਤ ਨੂੰ ਫਿੱਟ ਰੱਖਣ ਵਾਸਤੇ ਪੰਚਮ ਹਲਦੀ ਖਾਣੀ ਸ਼ੁਰੂ ਕਰ ਦਿਓ ਮੰਗਾ ਕੇ। ਉਹਦੇ ਨਾਲ ਨਾ ਸਰੀਰ ਕਾਫੀ ਹੱਦ ਤੱਕ ਤੁਹਾਡਾ ਐਨਰਜੈਟਿਕ ਹੋ ਜਾਊਗਾ, ਤਾਕਤਵਰ ਹੋਊਗਾ। ਫਿਰ ਹੌਲੀ ਹੌਲੀ ਜਦੋਂ ਵੀ ਮੀਟਿੰਗ ਹੋਊਗੀ ਜ਼ਰੂਰ ਮਿਲਾਂਗੇ ਜੀ।
ਠੀਕ ਹੈ ਸਰ, thank you sir.
ਜੀ ਜੀ, ਹਾਂਜੀ ਭਾਜੀ ਦੱਸੋ।
ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਗੋਇਲ ਸਾਹਿਬ, ਬਹੁਤ ਚੰਗਾ ਕੰਮ ਕਰ ਰਹੇ ਹੋ ਤੁਸੀਂ, ਲੋਕਾਂ ਦੀ ਸੇਵਾ ਕਰ ਰਹੇ ਹੋ, ਲੋਕਾਂ ਨੂੰ ਦੁੱਖਾਂ ਚੋਂ ਕੱਢ ਰਹੇ ਹੋ। ਤੇ ਮੇਰਾ ਵੀ ਦੁੱਖ ਸੀਗਾ, ਮੇਰੀ ਵਾਈਫ ਦਾ weight ਵੱਧ ਰਿਹਾ ਸੀਗਾ ਤੇ ਮੈਂ ਤੁਹਾਨੂੰ ਮਿਲਿਆ ਵੀ ਸੀਗਾ, ਤੁਹਾਨੂੰ ਯਾਦ ਹੋਏ ਤੇ।
ਜੀ,
ਉਹ ਚਿਹਰਾ ਇਦਾਂ ਦਾ ਭੁੱਲ ਸਕਦਾ ਨਹੀਂ ਬੰਦਾ।
ਯਾਦ ਹੈ, ਤੁਹਾਡੇ ਵਰਗੀਆਂ ਪਰਸਨੈਲਿਟੀਆਂ ਨੂੰ ਭੁੱਲਣਾ ਬੜਾ ਔਖਾ।
Thank you Bhai, thank you.
Guru Ramdas ji ਦੀ ਬੜੀ ਕਿਰਪਾ ਤੁਹਾਡੇ ਪਰਿਵਾਰ ਤੇ ਵੀ ਬੜੀ।
Thank you Goyal Sahib, thank you. ਤੇ ਮੈਂ ਦਵਾਈ ਆਪਣੀ ਵਾਈਫ ਵਾਸਤੇ ਦਵਾਈ ਲਿੱਤੀ ਸੀ ਤੁਹਾਡੀ, ਤੇ ਗੋਇਲ ਸਾਹਿਬ 15 ਦਿਨ ਚ weight control ਹੋ ਗਿਆ। Weight ਵੱਧ ਰਿਹਾ ਸੀਗਾ, ਕੰਟਰੋਲ ਹੋ ਗਿਆ, ਤੇ ਹੁਣ ਮਹੀਨੇ ਚ 2 ਕਿਲੋ weight ਘਟ ਰਿਹਾ। ਤੇ ਮੈਂ ਦੇਖ ਕੇ ਬੜਾ ਹੈਰਾਨ ਹਾਂ। ਮੈਂ ਮਤਲਬ ਕੰਟੀਨਿਊ ਕਰਾਂਗਾ ਤੁਹਾਡੀ ਦਵਾਈ, ਬਹੁਤ ਆਰਾਮ ਹੈ।
ਬਿਲਕੁਲ ਬਿਲਕੁਲ।
ਤੇ ਵਾਈਫ we thank you ਭੇਜਿਆ ਤੁਹਾਡੇ ਲਈ ਕਿ ਕਹਿੰਦਾ ਗੋਇਲ ਸਾਹਿਬ ਨੂੰ ਕਹਿਣਾ ਕਿ thank you, ਮੈਂ ਆ ਨਹੀਂ ਸਕਦੀ।
ਸਾਡਾ ਵੀ ਉਹਨਾਂ ਨੂੰ ਆਸ਼ੀਰਵਾਦ ਭੇਜੋ, ਸਾਡੀ ਭੈਣ ਚੜ੍ਹਦੀ ਕਲਾ 'ਚ ਰਹੇ ਸਦਾ।
Thank you Goyal Sahib, thank you. ਤੇ ਗੋਇਲ ਸਾਹਿਬ, ਇੱਕ ਸ਼ਿਕਾਇਤ ਵੀ ਹੈ ਤੁਹਾਡੇ ਤੋਂ।
ਉਹ ਜ਼ਰੂਰ ਕਰੋ।
ਗੋਇਲ ਸਾਹਿਬ, ਮੈਂ ਗਲਤੀ ਨਾਲ ਤੁਹਾਡਾ ਨਾ ਇਹ ਸ਼ੋਅ ਵਾਈਫ ਨੂੰ ਵਿਖਾਤਾ। ਤੇ ਤੁਸੀਂ ਮੰਨੋਗੇ ਨਹੀਂ, ਤੁਸੀਂ ਕਹਿੰਦੇ ਹੋ ਨਾ ਆਮਲਾ ਖਾਣਾ ਹੈ, ਕਲੌਂਜੀ ਖਾਣੀ ਹੈ, ਤੁਸੀਂ ਮੰਨੋਗੇ ਨਹੀਂ, ਰੋਟੀ ਦੇ ਇਲਾਵਾ ਮੈਨੂੰ ਸਾਰਾ ਕੁਝ ਖਵਾਉਂਦੀ ਹੈ। ਸਵੇਰੇ ਆਮਲਾ, ਕਲੌਂਜੀ, ਨੀਮ ਦੇ ਪੱਤੇ। ਤਾਂ ਮੈਨੂੰ ਸਮਝ ਨਹੀਂ ਆਉਂਦਾ ਕਿ ਮੇਰੇ ਨਾਲ ਉਹ ਪਿਆਰ ਹੈ ਕਿ ਮੇਰੇ ਤੋਂ ਗੁੱਸਾ ਕੱਢ ਰਹੀ ਹੈ।
ਉਹ ਨਾ ਤਾਂ ਉਹਦਾ ਪਿਆਰ ਹੈ, ਨਾ ਉਹਦਾ ਗੁੱਸਾ ਹੈ। ਉਹਨੂੰ ਬਸ ਇੱਕ ਉਹਨੂੰ ਛੋਟਾ ਜਿਹਾ ਸਵਾਰਥ ਹੈ ਵੀ ਕਿਤੇ ਮੇਰੇ ਸਿਰ ਦੇ ਸਾਈਂ ਨੂੰ ਕੁਝ ਹੋ ਨਾ ਜਾਵੇ, ਇੰਨਾ ਕੁ ਰੌਲਾ ਹੈ ਉਹਦਾ, ਇਹਨੂੰ ਜੋ ਮਰਜ਼ੀ ਸਮਝ ਲੈ ਤੂੰ।
ਗੱਲ ਕੀ ਹੈ? ਤੁਹਾਡਾ ਆਸ਼ੀਰਵਾਦ ਰਹੇਗਾ, ਸਾਨੂੰ ਕੁਝ ਨਹੀਂ ਹੋਣਾ।